ਵੀ ਮਿਲਖਾ ਸਿੰਘ ਬਾਰ-ਬਾਰ ਤਾਂ ਤੁਹਾਨੂੰ ਮਿਲ ਨਹੀਂ ਸਕਦਾ। ਹੁਣ ਮਿਲਖਾ ਸਿੰਘ ਵੈਨਕੂਵਰ ਆਇਆ, ਮੈਂ ਸਮਝਦਾ ਕਿ ਅਗਰ ਨੈਕਸਟ ਕੋਈ ਜਨਮ, ਮੈਂ ਤਾਂ ਬਲੀਵ ਨਹੀਂ ਕਰਦਾ ਵੀ ਹੈ। ਜੋ ਕੁਛ ਹੈ ਹੁਣੀ, ਜੋ ਹੁਣ ਆਪਾਂ ਬੈਠੇ ਹਾਂ।
Here and now.
ਨਾਓ, ਕੱਲ੍ਹ ਮੈਂ ਚਲਾ ਜਾਵਾਂਗਾ, ਤੁਸੀਂ ਕਹੋ ਜੀ ਮਿਲਖਾ ਸਿੰਘ ਆਏ ਸੀ। ਤੇ ਮੈਂ ਸਾਰੇ ਪੰਜਾਬੀ ਭਰਾਵਾਂ ਨੂੰ, ਸਾਰੇ ਇੰਡੀਅਨਸ ਨੂੰ ਇੱਕ ਗੱਲ ਕਹਿਣੀ, ਉਹ ਇਹ ਕਹਿਣੀ ਹੈ ਕਿ ਤੁਸੀਂ ਆਪਣੇ ਬੱਚੇ ਅੱਗੇ ਵਧਾਉਣੇ, ਚਾਹੇ ਪੜ੍ਹਾਈ 'ਚ ਨੇ, ਚਾਹੇ ਉਹ ਖੇਲਾਂ 'ਚ ਨੇ, ਕਿਸੇ ਪਾਸੇ ਵੀ ਤੁਰਦੇ ਨੇ ਬੱਚੇ, ਕਿਉਂਕਿ ਜਦ ਤੱਕ ਜਿੰਨਾ ਬੱਚਾ ਹਾਰਡ ਵਰਕ ਕਰਦਾ, ਉਹਦੇ ਨਾਲੋਂ ਡਬਲ ਹਾਰਡ ਵਰਕ ਮਾਪੇ ਨੂੰ ਕਰਨਾ ਪੈਂਦਾ, ਤਾਂ ਜਾ ਕੇ ਬੱਚੇ ਦੀ ਜ਼ਿੰਦਗੀ ਬਣਦੀ। 400 ਮੀਟਰ ਕੀ ਚੀਜ਼ ਹੁੰਦੀ ਹੈ, ਕ੍ਰਾਸ ਕੰਟਰੀ ਕੀ ਚੀਜ਼ ਹੈ, 100 ਮੀਟਰ ਕੀ ਚੀਜ਼ ਹੈ, ਓਲੰਪਿਕ ਗੇਮਸ ਕੀ ਚੀਜ਼ ਨੇ, ਏਸ਼ੀਅਨ ਗੇਮਸ ਕੀ ਚੀਜ਼ ਨੇ, ਇਹਨਾਂ ਚੀਜ਼ਾਂ ਦੇ ਬਾਰੇ 'ਚ ਮੈਨੂੰ ਕੁਝ ਨਹੀਂ ਸੀ ਪਤਾ। ਜਦ ਉਹਨਾਂ ਨੂੰ ਪਤਾ ਲੱਗਾ ਕਿ ਵੀ ਇੱਕ ਨਵਾਂ ਮੁੰਡਾ ਉੱਠਣ ਡਿਆ ਤੇ ਇਹਦੀਆਂ ਲੱਤਾਂ ਕਿਉਂ ਨਾ ਤੋੜ ਦੇ।
ਅੱਛਾ ਜੀ।
ਤੇ ਉਹਨਾਂ ਨੇ ਰਾਤ ਨੂੰ ਸੁੱਤੇ ਮੇਰੇ ਸਿਰ ਤੇ ਡਾਂਗਾਂ ਮਾਰੀਆਂ, ਮੇਰੀਆਂ ਲੱਤਾਂ ਭੰਨਣ ਦੀ ਕੋਸ਼ਿਸ਼ ਕੀਤੀ, ਮੇਰੇ ਪੈਰ ਭੰਨਣ ਦੀ ਕੋਸ਼ਿਸ਼ ਕੀਤੀ। ਔਰ ਨੈਕਸਟ ਡੇ ਜਿਹੜੇ ਸੀ ਉਹ ਟਰਾਇਲ ਸੀ ਓਲੰਪਿਕ ਗੇਮ ਦੇ ਵਾਸਤੇ ਜਾਣ ਵਾਸਤੇ ਮੈਲਬੌਰਨ ਆਸਟ੍ਰੇਲੀਆ। ਨੰਬਰ 2 ਰੇਸ ਜਿਹੜੀ ਹੈ, ਜਿਹੜੀ ਮੈਂ ਲਾਹੌਰ ਦੇ ਵਿੱਚ ਜਿੱਤੀ ਹੈ 1960 ਦੇ ਵਿੱਚ, ਅਬਦੁਲ ਖਾਲਿਕ।
ਅੱਛਾ ਜੀ।
ਜਿੱਥੇ ਮੈਨੂੰ ਫਲਾਈਂਗ ਸਿੱਖ ਪੁਕਾਰਿਆ। ਇੰਨੀਆਂ ਚਿੱਠੀਆਂ, ਇੰਨੀਆਂ ਖੁਸ਼ੀਆਂ, ਕਿਸੇ ਏਅਰਪੋਰਟ ਤੇ ਜਾਵਾਂ, ਕਿਸੇ ਰੇਲਵੇ ਸਟੇਸ਼ਨ ਤੇ ਜਾਵਾਂ, ਕਿਤੇ ਵੀ ਜਾਵਾਂ, ਦੁਨੀਆ ਦੌੜਦੀ ਹੈ। ਦੁਨੀਆ ਨੂੰ ਪਤਾ ਕਿ ਉਹ ਮਿਲਖਾ ਸਿੰਘ ਜਾ ਰਿਹਾ, ਫੋਟੋ ਖਿਚਾਣੀ ਹੈ, ਉਹ ਮਿਲਖਾ ਸਿੰਘ ਜਾ ਰਿਹਾ, ਉਹਦੇ ਆਟੋਗ੍ਰਾਫ ਲੈਣੇ ਨੇ। ਤੇ ਦੱਸੋ ਇਸ ਦੇ ਨਾਲ ਕਿੰਨਾ ਆਦਮੀ ਦਾ ਮਨ ਜਿਹੜਾ ਉਹ ਵੱਧਦਾ ਹੈ। ਅਗਰ ਮੈਂ ਉਸ ਲਈ ਚਾਹੁੰਦਾ, ਮੈਂ ਕਹਿੰਦਾ ਜੀ 200 ਏਕੜ ਜ਼ਮੀਨ ਮੈਨੂੰ ਯੂਪੀ ਦੇ ਦਿਓ, 200 ਏਕੜ ਜ਼ਮੀਨ ਪੰਜਾਬ ਵਿੱਚ ਦੇ ਦਿਓ, ਮੈਨੂੰ ਦੋ ਚਾਰ ਕੋਠੀਆਂ ਦਿੱਲੀ 'ਚ ਪਵਾ ਦਿਓ। ਉਹ ਪੰਡਿਤ ਜੀ ਦੇ ਲਈ ਬੜੀ ਮਾਮੂਲੀ ਗੱਲ ਸੀ। ਸਾਡੇ ਜ਼ਮਾਨੇ ਦੇ ਵਿੱਚ ਮੰਗਦੇ ਤਾਂ ਸ਼ਰਮ ਆਉਂਦੀ ਸੀ ਕਿ ਮੰਗੀਏ ਤਾਂ ਕੀ ਮੰਗੀਏ। ਫਿਟਨੈਸ ਦਾ ਰਾਜ਼ ਮੇਰਾ ਇਹ ਹੈ ਕਿ ਮੈਂ ਘੱਟ ਖਾਈਦਾ। ਅਗਰ ਚਾਰ ਰੋਟੀਆਂ ਦੀ ਭੁੱਖ ਹੈ ਤਾਂ ਦੋ ਖਾਣਾ, ਦੋ ਦੀ ਭੁੱਖ ਹੈ ਤਾਂ ਇੱਕ ਖਾਣਾ। ਕਿਉਂਕਿ ਸਾਰੀਆਂ ਬਿਮਾਰੀਆਂ ਮੈਂ ਹਮੇਸ਼ਾ ਇਹ ਕਹਿਣਾ ਕਿ ਜਿਹੜੀਆਂ ਲੱਗਦੀਆਂ ਨੇ ਉਹ ਪੇਟ ਤੋਂ ਲੱਗਦੀਆਂ। ਹੁਣ ਜਿੱਦਾਂ ਸਾਡਾ ਪਿੰਡ ਸੀ ਸਾਰਾ, ਉਹ ਕਿਉਂ ਮਾਰਿਆ ਗਿਆ, ਕਿਸ ਵਜ੍ਹਾ ਨਾਲ? ਉਹ ਚਾਹੁੰਦੇ ਸੀ ਕਿ ਅਗਰ ਜੇ ਤੁਸੀਂ ਇੱਥੇ ਰਹਿਣਾ ਤਾਂ ਮੁਸਲਮਾਨ ਬਣ ਜਾਓ। ਤੇ ਸਾਡੇ ਸਾਰੇ ਸਰਦਾਰਾਂ ਨੇ ਗੁਰਦੁਆਰੇ ਦੇ ਵਿੱਚ ਕਸਮ ਖਾਧੀ ਕਿ ਸਾਨੂੰ ਮਰਨਾ ਮਨਜ਼ੂਰ ਹੈ, ਮਗਰ ਅਸੀਂ ਮੁਸਲਮਾਨ ਨਹੀਂ ਬਣਨਾ। ਉਸ ਦੀ ਵਜ੍ਹਾ ਨਾਲ ਸਾਰੇ ਦਾ ਸਾਰਾ ਪਿੰਡ ਸਾਡਾ ਮਾਰਿਆ ਗਿਆ। ਸਾਰੇ ਦੇ ਮੇਰੇ ਮਾਂ ਪਿਓ, ਮੇਰੇ ਭੈਣ ਭਰਾ ਮੇਰੀ ਅੱਖਾਂ ਦੇ ਸਾਹਮਣੇ ਵੱਢੇ ਗਏ।
ਸਰਦਾਰ ਮਿਲਖਾ ਸਿੰਘ ਜੀ ਸਾਡੇ ਸਟੂਡੀਓਜ਼ 'ਚ ਆ ਚੁੱਕੇ ਨੇ। ਲਿਵਿੰਗ ਲੈਜੈਂਡ ਮਿਲਖਾ ਸਿੰਘ ਜੀ, ਉਹਨਾਂ ਦੇ ਮੁਤੱਲਕ ਤੁਸੀਂ ਮੇਰੇ ਖਿਆਲ ਜ਼ਿਆਦਾ ਮੈਨੂੰ ਦੱਸਣ ਦੀ ਜ਼ਰੂਰਤ ਨਹੀਂ ਹੈ। ਤੁਸੀਂ ਸਾਰੇ ਜਾਣਦੇ ਹੋ ਕਿ ਸੰਸਾਰ ਭਰ ਦੇ ਵਿੱਚ ਇੱਕ ਸਿੱਖ ਐਥਲੀਟ ਨੇ ਜਿਹਨੇ ਬਹੁਤ ਵੱਡੀਆਂ ਮੱਲਾਂ ਮਾਰੀਆਂ ਨੇ। Flying Sikh Milkha Singh ਹੋਰਾਂ ਨੂੰ ਤਾਰੁਫ਼ ਕਰਾਉਂਦਿਆਂ ਹੋਇਆਂ ਸ਼ਬਦ ਛੋਟੇ ਪੈਂਦੇ ਨੇ ਔਰ ਤੁਹਾਡੇ ਯਾਦ ਹੋਏਗਾ ਕਿ ਕਾਮਨਵੈਲਥ ਗੇਮਾਂ ਦੇ ਵਿੱਚ ਉਹਨਾਂ ਨੇ ਕਿਸ ਤਰ੍ਹਾਂ ਮੱਲਾਂ ਮਾਰੀਆਂ ਸਨ ਅਤੇ ਉਹ ਰੋਮ ਦੀਆਂ ਓਲੰਪਿਕਸ ਦੇ ਵਿੱਚ ਕਿਵੇਂ ਧੁੰਮ ਪਾਈ ਸੀ। 80 ਰੇਸਸ ਦੇ ਵਿੱਚੋਂ 77 ਰੇਸਸ ਉਹਨਾਂ ਨੇ ਜਿੱਤੀਆਂ ਨੇ। ਪਦਮ ਸ਼੍ਰੀ, ਅਰਜੁਨਾ award winner, living legend Milkha Singh ji ਸਾਡੇ ਸਟੂਡੀਓਜ਼ ਦੇ ਵਿੱਚ ਨੇ। ਜੀ ਆਇਆਂ ਨੂੰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰਦਾਰ ਮਿਲਖਾ ਸਿੰਘ ਜੀ, welcome.
ਮੈਂ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ ਔਰ ਪਿਆਰ ਦੇਣਾ। ਇਹ ਜ਼ਰੂਰ ਕਹਿਣਾ ਕਿ ਵੀ ਲੋਕਾਂ ਦਾ ਜਿਹੜਾ ਪਿਆਰ ਹੈ ਨਾ, ਉਹ ਬਹੁਤ ਜ਼ਿਆਦਾ ਹੈਗਾ ਮੇਰੇ ਵਾਸਤੇ। ਹੁਣ ਜਿੱਦਾਂ ਮੈਂ ਇੱਥੇ ਪਹੁੰਚਿਆ ਤੁਹਾਡੇ ਏਅਰਪੋਰਟ ਦੇ ਉੱਤੇ, ਤੇ ਇੰਨੇ ਪੰਜਾਬੀ ਖੜੋਤੇ ਹੋਏ ਸੀ, ਇੰਨੇ ਇੰਡੀਅਨਸ ਖੜੋਤੇ ਹੋਏ ਸੀ, ਉਹਨਾਂ ਨੇ ਮੈਨੂੰ ਕੰਧੇ ਤੇ ਚੁੱਕ ਲਿਆ ਔਰ ਮੇਰੀ ਅੱਖਾਂ ਦੇ ਵਿੱਚ ਆਂਸੂ ਆ ਗਏ।
ਜੀ
ਮੈਂ ਕਿਹਾ, ਦੇਖੋ ਕਿੰਨਾ ਲੋਕਾਂ ਦੇ ਵਿੱਚ ਪਿਆਰ ਹੈ। ਅਦਰਵਾਈਜ਼ ਮੈਂ ਪਿਛਲੇ ਸਾਲ ਇੱਥੇ ਆਇਆ ਸੀ ਟੋਰਾਂਟੋ ਦੇ ਵਿੱਚ, ਮੈਂ ਉਦੋਂ ਫੈਸਲਾ ਕੀਤਾ ਸੀ ਕਿ ਹੁਣ ਮੈਂ ਇੰਡੀਆ ਤੋਂ ਬਾਹਰ ਨਹੀਂ ਨਿਕਲ ਸਕਦਾ, ਨਾ ਹੀ ਮੈਂ ਕਿਤੇ ਜਾਣਾ। ਪਰ ਇਹ ਇਹਨਾਂ ਦਾ ਪਿਆਰ ਮੈਨੂੰ ਇੱਥੇ ਖਿੱਚ ਕੇ ਲਿਆਇਆ ਤੇ ਮੈਨੂੰ ਆਉਣਾ ਪਿਆ ਇੱਥੇ।
ਕਿੰਨੇ ਸਾਲ ਦੇ ਹੋ ਗਏ ਜੀ ਹੁਣ ਤੁਸੀਂ?
ਮੈਂ 88 ਦਾ ਹੋ ਗਿਆ।
ਅੱਛਾ, ਪਰ ਸਿਹਤ ਤਾਂ ਤੁਹਾਡੀ ਬਿਲਕੁਲ ਠੀਕ ਹੈ ਹਾਲੇ?
ਹਾਂ, ਸਿਹਤ ਤਾਂ ਠੀਕ ਹੈ, ਕਿਉਂਕਿ ਮੈਂ ਸਿਹਤ ਨੂੰ ਠੀਕ ਰੱਖਿਆ ਹੋਇਆ ਹੈ।
ਹੁਣ ਵੀ ਭੱਜਦੇ ਹੁੰਦੇ ਹੋ?
ਹੁਣ ਵੀ ਦੌੜਦਾ।
ਕਿੰਨਾ?
ਬਕਾਇਦਾ। ਹੁਣ ਮੈਂ ਜਾਵਾਂਗਾ ਵਾਪਸ, ਜਦੋਂ ਥੱਕ ਜਾਣਾ ਮੈਂ ਸਾਡੇ ਬਾਹਰ ਦੌਰੇ ਤੇ ਆਣਾ। ਹੁਣ 15 ਘੰਟੇ ਦੀ ਫਲਾਈਟ, ਤੁਹਾਨੂੰ ਪਤਾ ਹੈ ਕਿ ਦਿੱਲੀ ਤੋਂ ਨਿਊਯਾਰਕ ਤੱਕ ਔਰ ਨਿਊਯਾਰਕ ਤੋਂ ਫਿਰ ਇੱਥੇ 6 ਘੰਟੇ ਦੀ ਫਲਾਈਟ, ਤੇ ਥੱਕ ਜਾਣਾ, ਤੇ ਫਿਰ ਮੈਂ ਜਾ ਕੇ ਵਾਪਸ ਜਿਹੜਾ ਟਰੈਕ ਸੂਟ ਪਾ ਕੇ ਤੇ ਆਪਣੀ ਜੌਗਿੰਗ ਕਰਦਾ।
ਲੰਬਾ ਸਫ਼ਰ ਹੈ।
ਅੱਛਾ। ਹਾਂ, ਤੇ ਫਿਟਨੈਸ ਦਾ ਰਾਜ਼ ਮੇਰਾ ਇਹ ਹੈ ਕਿ ਮੈਂ ਇੱਕ ਤਾਂ ਕੰਟਰੋਲ ਰੱਖਿਆ ਹੈ, ਨੰਬਰ 1।
ਅੱਛਾ, ਖਾਣ ਪੀਣ?
ਕਿ ਬਹੁਤ ਘੱਟ ਖਾਈਦਾ। ਅਗਰ ਚਾਰ ਰੋਟੀਆਂ ਦੀ ਭੁੱਖ ਹੈ ਤਾਂ ਦੋ ਖਾਣਾ, ਦੋ ਦੀ ਭੁੱਖ ਹੈ ਤਾਂ ਇੱਕ ਖਾਣਾ। ਕਿਉਂਕਿ ਸਾਰੀਆਂ ਬਿਮਾਰੀਆਂ, ਮੈਂ ਹਮੇਸ਼ਾ ਇਹ ਕਹਿਣਾ ਕਿ ਜਿਹੜੀਆਂ ਲੱਗਦੀਆਂ ਨੇ, ਉਹ ਪੇਟ ਤੋਂ ਲੱਗਦੀਆਂ ਨੇ। ਬਲੱਡ ਪ੍ਰੈਸ਼ਰ ਹੈ ਤੁਹਾਨੂੰ, ਡਾਇਬਟੀਜ਼ ਦੀ ਬਿਮਾਰੀ ਹੈ, ਕਿਸੇ ਵੀ ਮੈਂ ਕਹਿਣਾ ਚੀਜ਼ ਦੀ ਬਿਮਾਰੀ, ਉਹ ਸਾਰੀ ਪੇਟ ਤੋਂ ਲੱਗਦੀ। ਅਗਰ ਤੁਹਾਡਾ ਪੇਟ ਠੀਕ ਹੈ ਤਾਂ ਸਭ ਕੁਝ ਠੀਕ ਹੈ।
ਸਰਦਾਰ ਮਿਲਖਾ ਸਿੰਘ ਜੀ ਸਾਡੇ ਨਾਲ ਅੱਜ ਗੱਲਬਾਤ ਕਰ ਰਹੇ ਹਨ ਅਤੇ ਜਿਹੜੀਆਂ ਉਹਨਾਂ ਨੇ ਪ੍ਰਾਪਤੀਆਂ ਕੀਤੀਆਂ ਨੇ, ਸੰਸਾਰ ਭਰ ਦੇ ਵਿੱਚ ਭਾਰਤੀਆਂ ਦਾ, ਸਿੱਖਾਂ ਦਾ ਨਾਂ ਉੱਚਾ ਕੀਤਾ ਹੈ। ਔਰ ਜਦ ਉਹਨਾਂ ਨੂੰ ਫਲਾਈਂਗ ਸਿੱਖ ਦਾ ਇਹ ਰੁਤਬਾ ਦਿੱਤਾ ਗਿਆ ਤਾਂ ਉਸ ਵੇਲੇ ਅਯੂਬ ਖਾਨ ਪਾਕਿਸਤਾਨ ਦੇ ਪ੍ਰੈਜ਼ੀਡੈਂਟ ਹੋਇਆ ਕਰਦੇ ਸਨ। ਸੋ ਸਰਦਾਰ ਮਿਲਖਾ ਸਿੰਘ ਜੀ, ਉਸ ਵੇਲੇ ਦੀ ਗੱਲ ਦੱਸੋ ਜਦ ਤੁਸੀਂ ਖਾਸ ਤੌਰ ਦੇ ਉੱਤੇ 1950s ਦੇ ਵਿੱਚ ਆਪਣੀ ਮੁੱਢਲੀਆਂ ਪ੍ਰਾਪਤੀਆਂ ਕਰ ਰਹੇ ਸੀ।
ਮੈਨੂੰ ਤਾਂ ਐਕਚੁਅਲੀ ਦੌੜ ਦੇ ਬਾਰੇ 'ਚ ਕੁਝ ਪਤਾ ਹੀ ਨਹੀਂ ਸੀ। ਤੁਹਾਨੂੰ ਮੈਂ ਸੱਚੀ ਗੱਲ ਦੱਸਾਂ ਕਿ ਜਦ ਪਾਰਟੀਸ਼ਨ ਹੋਈ, ਉਹਦੇ ਬਾਰੇ 'ਚ ਤੁਹਾਨੂੰ ਜ਼ਿਕਰ ਕਰਨ ਦੀ ਲੋੜ ਨਹੀਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਵੀ ਉੱਥੇ ਜਿਹੜੇ ਲੋਕ ਸੀ ਉਹਨਾਂ ਦਾ ਕੀ ਹਾਲ ਹੋਇਆ ਉੱਥੇ।
ਜੀ ਜੀ
ਪਾਰਟੀਸ਼ਨ ਦੇ ਵਿੱਚ ਕਿਸ ਤਰੀਕੇ ਨਾਲ ਲੋਕ ਉੱਥੇ ਮਰੇ ਔਰ ਕਿੱਥੇ ਕਿੰਨੇ ਲੋਕ ਇੱਥੇ ਇੰਡੀਆ ਦੇ ਵਿੱਚ ਮਰੇ। ਇੱਥੇ ਤਾਂ ਝਗੜਾ ਚੱਲ ਰਿਹਾ ਸੀ ਕੁਰਸੀ ਦਾ ਪੰਡਿਤ ਜਵਾਹਰ ਲਾਲ ਨਹਿਰੂ ਔਰ ਜਿਨਾਹ ਦੇ ਵਿੱਚ ਕਿ ਪ੍ਰਾਈਮ ਮਿਨਿਸਟਰ ਕੰਟਰੀ ਦਾ ਕੌਣ ਬਣੇ। ਮਗਰ ਉੱਥੇ ਜਿਹੜਾ ਗਰੀਬ ਆਦਮੀ ਸੀ ਪਾਕਿਸਤਾਨ ਦੇ ਵਿੱਚ ਜਾਂ ਇੰਡੀਆ ਦੇ ਵਿੱਚ, ਇੱਥੇ ਜਿਹੜੇ ਗਰੀਬ ਆਦਮੀ ਸੀ ਉਹ ਸਾਰੇ ਮਾਰੇ ਜਾ ਰਹੇ ਸੀ। ਉਹ ਪੋਲਿਟਿਕਸ ਦੀ ਵਜ੍ਹਾ ਨਾਲ ਸੀ ਸਾਰਾ। ਹੁਣ ਜਿੱਦਾਂ ਸਾਡਾ ਪਿੰਡ ਸੀ ਸਾਰਾ, ਉਹ ਕਿਉਂ ਮਾਰਿਆ ਗਿਆ, ਕਿਸ ਵਜ੍ਹਾ ਨਾਲ? ਉਹ ਚਾਹੁੰਦੇ ਸੀ ਕਿ ਅਗਰ ਜੇ ਤੁਸੀਂ ਇੱਥੇ ਰਹਿਣਾ ਤਾਂ ਮੁਸਲਮਾਨ ਬਣ ਜਾਓ। ਕੋਈ ਵੀ ਇਨਸਾਨ ਜਿਹੜਾ ਹੈਗਾ ਆਪਣਾ ਧਰਮ ਨਹੀਂ ਚੇਂਜ ਕਰਨਾ ਚਾਹੁੰਦਾ।
ਜੀ।
ਮੁਸਲਮਾਨ ਜਿਹੜਾ ਉਹਨੂੰ ਕਹੋ ਤੂੰ ਸਿੱਖ ਬਣ ਜਾ, ਕਦੀ ਨਹੀਂ ਬਣੇਗਾ। ਅਗਰ ਸਿੱਖ ਨੂੰ ਕਹੋ ਤੂੰ ਮੁਸਲਮਾਨ ਬਣ ਜਾ, ਕਦੀ ਨਹੀਂ ਬਣੇਗਾ। ਤੇ ਸਾਡੇ ਸਾਰੇ ਸਰਦਾਰਾਂ ਨੇ ਗੁਰਦੁਆਰੇ ਦੇ ਵਿੱਚ ਕਸਮ ਖਾਧੀ ਕਿ ਸਾਨੂੰ ਮਰਨਾ ਮਨਜ਼ੂਰ ਹੈ, ਮਗਰ ਅਸੀਂ ਆਪਣੇ ਬਾਲ ਨਹੀਂ ਕਟਾਵਾਂਗੇ, ਅਸੀਂ ਮੁਸਲਮਾਨ ਨਹੀਂ ਬਣਾਂਗੇ। ਉਸ ਦੀ ਵਜ੍ਹਾ ਨਾਲ ਸਾਰੇ ਦਾ ਸਾਰਾ ਪਿੰਡ ਸਾਡਾ ਮਾਰਿਆ ਗਿਆ। ਸਾਰੇ ਮੇਰੇ ਮਾਂ ਪਿਓ, ਮੇਰੇ ਭੈਣ ਭਰਾ ਮੇਰੀ ਅੱਖਾਂ ਦੇ ਸਾਹਮਣੇ ਵੱਢੇ ਗਏ। ਤੇ ਉਹ ਜਦ ਮੈਂ ਉੱਥੋਂ ਆਇਆ ਇੱਥੇ, ਤੇ ਦਿੱਲੀ ਰੇਲਵੇ ਸਟੇਸ਼ਨ ਦੇ ਉੱਤੇ ਲੋਕ ਜਿਹੜੇ ਸੀ ਇਸ ਤਰ੍ਹਾਂ ਰੋਟੀਆਂ ਸੁੱਟਦੇ ਸੀ ਜਿੱਦਾਂ ਕੁੱਤਿਆਂ ਨੂੰ ਰੋਟੀ ਸੁੱਟੀ ਦੀ ਹੁੰਦੀ। ਜਿਹਨੂੰ ਰੋਟੀ ਮਿਲ ਜਾਂਦੀ ਸੀ ਫੜ ਲੈਂਦਾ ਸੀ ਰੋਟੀ, ਖੋਹ ਲੈਂਦਾ ਸੀ ਰੋਟੀ, ਉਹ ਤਾਂ ਖਾ ਕੇ ਸੌਂ ਜਾਂਦਾ ਸੀ। ਅਦਰਵਾਈਜ਼ ਲੋਕ ਭੁੱਖੇ ਸੁੱਤੇ ਪਏ ਸੀ ਸਾਰੇ ਰੇਲਵੇ ਸਟੇਸ਼ਨ ਦੇ ਉੱਤੇ, ਲਾਸ਼ਾਂ ਪਈਆਂ ਨੇ, ਬੁਰਾ ਹਾਲ ਹੈ। ਜਿਸ ਵੇਲੇ ਪਾਰਟੀਸ਼ਨ ਹੋਈ ਹੈ, ਤੁਹਾਨੂੰ ਤਾਂ ਪਤਾ ਹੀ ਨਹੀਂ ਇਸ ਚੀਜ਼ ਦੇ ਬਾਰੇ, ਤੁਸੀਂ ਤਾਂ ਸਿਰਫ ਕਹਾਣੀਆਂ ਸੁਣੀਆਂ ਨੇ, ਮਗਰ ਜਿਹੜੇ ਲੋਕ ਉਹਦੇ ਵਿੱਚੋਂ ਗੁਜ਼ਰ ਕੇ ਆਏ ਨੇ ਉਹਨਾਂ ਨੂੰ ਪੁੱਛ ਕੇ ਦੇਖੋ ਤੇ ਉਹਨਾਂ ਦਾ ਕਿੰਨਾ ਬੁਰਾ ਹਾਲ ਹੋਇਆ।
ਜੀ।
ਤੇ ਮੈਨੂੰ ਜਿਹੜਾ ਤੁਸੀਂ ਗੱਲ ਕੀਤੀ ਹੈ, ਮੈਨੂੰ ਐਥਲੈਟਿਕ ਦੇ ਬਾਰੇ 'ਚ ਕੁਝ ਪਤਾ ਹੀ ਨਹੀਂ ਸੀ, ਜ਼ਿਕਰ ਹੀ ਨਹੀਂ ਸੀ। ਜਿਸ ਵੇਲੇ ਮੈਂ ਆਰਮੀ ਜੁਆਇਨ ਕੀਤੀ, ਆਰਮੀ ਦੇ ਵਿੱਚ ਜਾ ਕੇ ਸਾਰਾ, ਅੱਜ ਅਗਰ ਮਿਲਖਾ ਸਿੰਘ ਦਾ ਨਾਮ ਮਸ਼ਹੂਰ ਹੈ, ਇੰਡੀਆ ਦਾ ਨਾਮ ਸਾਰੀ ਦੁਨੀਆ 'ਚ ਮਸ਼ਹੂਰ ਹੈ, ਤਾਂ ਉਹਦਾ ਕ੍ਰੈਡਿਟ ਜਿਹੜਾ ਮੈਂ ਆਰਮੀ ਨੂੰ ਦੇਣਾ, ਕਿਉਂਕਿ ਆਰਮੀ ਜਿਹੜੀ ਹੈ ਉਹਨਾਂ ਨੇ ਮੈਨੂੰ ਦੱਸਿਆ ਕਿ 400 ਮੀਟਰ ਕੀ ਚੀਜ਼ ਹੁੰਦੀ ਹੈ, ਕ੍ਰਾਸ ਕੰਟਰੀ ਕੀ ਚੀਜ਼ ਹੈ, 100 ਮੀਟਰ ਕੀ ਚੀਜ਼ ਹੈ, ਓਲੰਪਿਕ ਗੇਮਸ ਕੀ ਚੀਜ਼ ਨੇ, ਏਸ਼ੀਅਨ ਗੇਮਸ ਕੀ ਚੀਜ਼ ਨੇ। ਇਹਨਾਂ ਚੀਜ਼ਾਂ ਦੇ ਬਾਰੇ 'ਚ ਮੈਨੂੰ ਕੁਝ ਨਹੀਂ ਸੀ ਪਤਾ। ਇਹ ਆਰਮੀ 'ਚ ਜਾ ਕੇ ਮੈਨੂੰ ਪਤਾ ਚੱਲਿਆ। ਫਿਰ ਜਦ ਪਤਾ ਚੱਲਿਆ ਕਿ ਇਹ ਓਲੰਪਿਕ ਰਿਕਾਰਡ ਹੈਗਾ, ਤੇ ਮੈਂ ਇਰਾਦਾ ਬਣਾਇਆ ਕਿ ਵੀ ਇਹ ਤਾਂ ਮੇਰੇ ਲਈ ਬੜੀ ਮਾਮੂਲੀ ਗੱਲ ਹੈ, ਜਿਹੜਾ ਇਨਸਾਨ ਇੰਨੀਆਂ ਤਕਲੀਫਾਂ ਦੇ ਵਿੱਚੋਂ ਉੱਠਿਆ ਹੋਵੇ ਤੇ ਉਹਦੇ ਲਈ ਇਹ ਚੀਜ਼ ਕੀ ਹੈ, ਕੁਝ ਵੀ ਨਹੀਂ ਮੈਂ ਸਮਝਿਆ। ਤੇ ਉੱਥੇ ਹੀ ਮੈਂ ਜਾ ਕੇ ਆਰਮੀ ਦੇ ਵਿੱਚ ਹੀ 51 ਦੇ ਵਿੱਚ ਦੌੜਨਾ ਸ਼ੁਰੂ ਕੀਤਾ ਤੇ ਮੈਨੂੰ ਉੱਥੋਂ ਸਾਰੀ ਚੀਜ਼ ਦਾ ਗਿਆਨ ਹੋਇਆ।
ਹੁਣ ਤੁਹਾਡਾ ਰੂਟੀਨ ਕੀ ਹੈ ਇਸ ਵੇਲੇ?
ਫਿਲਮ ਆਉਣ ਦੇ ਮਗਰੋਂ ਇਸ ਵੇਲੇ ਜਿਹੜੀ ਮੇਰੀ ਉਮਰ ਹੈ, ਮੈਂ ਸਮਝਦਾ ਕਿ 10 ਸਾਲ ਵੱਧ ਗਈ ਹੈ।
ਇੰਨੀਆਂ ਚਿੱਠੀਆਂ, ਇੰਨੀਆਂ ਖੁਸ਼ੀਆਂ, ਕਿਸੇ ਏਅਰਪੋਰਟ ਤੇ ਜਾਵਾਂ, ਕਿਸੇ ਰੇਲਵੇ ਸਟੇਸ਼ਨ ਤੇ ਜਾਵਾਂ, ਕਿਤੇ ਵੀ ਜਾਵਾਂ, ਦੁਨੀਆ ਦੌੜਦੀ ਹੈ। ਦੁਨੀਆ ਨੂੰ ਪਤਾ ਕਿ ਉਹ ਮਿਲਖਾ ਸਿੰਘ ਜਾ ਰਿਹਾ, ਫੋਟੋ ਖਿਚਾਣੀ ਹੈ, ਉਹ ਮਿਲਖਾ ਸਿੰਘ ਜਾ ਰਿਹਾ, ਉਹਦੇ ਆਟੋਗ੍ਰਾਫ ਲੈਣੇ ਨੇ। ਤੇ ਦੱਸੋ ਇਸ ਦੇ ਨਾਲ ਕਿੰਨਾ ਆਦਮੀ ਦਾ ਮਨ ਜਿਹੜਾ ਉਹ ਵੱਧਦਾ ਹੈ।
ਇਹ ਫਿਲਮ ਦਾ ਇਤਫਾਕ ਕਿਵੇਂ ਹੋਇਆ? ਕਿਸੇ ਨੇ ਤੁਹਾਨੂੰ ਅਪਰੋਚ ਕੀਤਾ ਸੀ ਜਾਂ ਤੁਹਾਡੇ ਮੈਨੇਜਰ ਨੇ?
ਹਾਂ, ਮੇਰੇ ਨਹੀਂ, ਮੈਨੂੰ ਤਿੰਨ ਚਾਰ ਡਾਇਰੈਕਟਰ ਬੰਬੇ ਤੋਂ ਆਏ, ਕਿਉਂਕਿ ਮੈਂ ਆਪਣੀ ਜਿਹੜੀ ਆਟੋਬਾਇਓਗ੍ਰਾਫੀ ਲਿਖੀ ਸੀ ਪੰਜਾਬੀ ਦੇ ਵਿੱਚ, ਉਹ ਕਿਤਾਬ ਉਹਨਾਂ ਨੇ ਪੜ੍ਹੀ ਉੱਥੇ ਬੰਬੇ ਦੇ ਵਿੱਚ। ਫਿਰ ਉਸ ਤੋਂ ਬਾਅਦ ਉਹਨਾਂ ਨੇ ਚਾਰ ਪੰਜ ਡਾਇਰੈਕਟਰ ਆਏ ਔਰ ਉਹਨਾਂ ਨੇ ਕਿਹਾ ਕਿ ਮਿਲਖਾ ਸਿੰਘ ਜੀ, ਤੁਹਾਡੇ ਤੇ ਫਿਲਮ ਬਣਾਉਣਾ ਚਾਹੁੰਦੇ ਹਾਂ। ਪਰ ਇਸ ਚੀਜ਼ ਦਾ ਗਿਆਨ ਮੈਨੂੰ ਨਹੀਂ ਸੀ, ਮੈਂ ਤੁਹਾਨੂੰ ਸਹੀ ਗੱਲ ਦੱਸਦਾ, ਕਿਉਂਕਿ 1960 ਤੋਂ ਬਾਅਦ ਮੈਂ ਕੋਈ ਫਿਲਮ ਨਹੀਂ ਦੇਖੀ, ਨਾ ਮੈਨੂੰ ਪਤਾ ਇਸ ਗੱਲ ਦਾ ਕਿ ਡਾਇਰੈਕਟਰ ਕੌਣ ਅੱਛਾ ਹੈ ਤੇ ਐਕਟਰ ਕੌਣ ਅੱਛਾ ਹੈ, ਪ੍ਰੋਡਿਊਸਰ ਕੌਣ ਅੱਛਾ ਹੈ। ਇਸ ਚੀਜ਼ ਦੇ ਬਾਰੇ ਚ ਮੈਨੂੰ ਕੁਝ ਪਤਾ ਨਹੀਂ ਸੀ। ਇਹ ਸਾਰਾ ਕ੍ਰੈਡਿਟ ਜਿਹੜਾ ਹੈਗਾ ਮੇਰੇ ਬੇਟੇ ਨੂੰ ਜਾਂਦਾ, ਕਿਉਂਕਿ ਮੇਰਾ ਬੇਟਾ ਜਿਹੜੇ ਸਾਰੀ ਦੁਨੀਆ ਦੇ ਵਿੱਚ ਗੋਲਫ ਖੇਡਦਾ ਹੈ, ਚਾਹੇ ਆਸਟ੍ਰੇਲੀਆ 'ਚ ਹੈ, ਚਾਹੇ ਉਹ ਕੈਨੇਡਾ 'ਚ ਹੈ, ਚਾਹੇ ਇੰਗਲੈਂਡ 'ਚ ਹੈ, ਉਹਨੇ ਸ਼ਾਮ ਨੂੰ ਆ ਕੇ ਆਪਣੇ ਹੋਟਲ ਦੇ ਉੱਤੇ ਇੱਕ ਇੰਡੀਅਨ ਫਿਲਮ ਜ਼ਰੂਰ ਦੇਖਣੀ।
ਅੱਛਾ ਜੀ, ਜੀਵ ਮਿਲਖਾ ਸਿੰਘ।
ਜੀਵ ਮਿਲਖਾ ਸਿੰਘ। ਤੇ ਉਹ ਉਸਨੇ ਰੰਗ ਦੇ ਬਸੰਤੀ ਫਿਲਮ ਦੇਖੀ। ਰੰਗ ਦੇ ਬਸੰਤੀ ਦੇਖੀ ਤੇ ਮੈਨੂੰ ਜਿਸ ਵੇਲੇ ਸਾਰੇ ਡਾਇਰੈਕਟਰ ਮੇਰੇ ਘਰ ਬੈਠੇ ਸੀ ਤੇ ਮੈਨੂੰ ਇੱਕ ਮਿੰਟ ਕਮਰੇ 'ਚ ਬੁਲਾ ਕੇ ਲੈ ਗਿਆ। ਮੈਨੂੰ ਕਹਿੰਦਾ, "ਪਾਪਾ, ਇੱਕ ਮਿੰਟ ਤੁਹਾਡੇ ਨਾਲ ਗੱਲ ਕਰਨੀ ਹੈ।" ਉਹ ਮੈਨੂੰ ਆਪਣੇ ਕਮਰੇ 'ਚ ਲੈ ਗਿਆ ਤੇ ਉੱਥੇ ਜਾ ਕੇ ਕਹਿੰਦਾ, ਅਗਰ ਸਟੋਰੀ ਆਪਣੀ ਲਾਈਫ ਦੀ ਦੇਣੀ ਹੈ ਤੇ ਰਕੇਸ਼ ਮਹਿਰਾ ਨੂੰ ਦੇਣੀ, ਓਮ ਪ੍ਰਕਾਸ਼ ਰਕੇਸ਼ ਮਹਿਰਾ ਨੂੰ। ਮੈਂ ਕਿਹਾ, ਕਿਉਂ ਬੇਟੇ, ਇਹ ਕੀ ਗੱਲ ਹੈ? ਕਿਉਂਕਿ ਮੈਂ ਤੁਹਾਨੂੰ ਦੱਸਿਆ, ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿ ਬਾਰੇ ਕਿਹੜਾ ਡਾਇਰੈਕਟਰ ਅੱਛਾ ਹੈ, ਕਿਹੜਾ ਨਹੀਂ। ਕਹਿਣ ਲੱਗਾ, ਮੈਂ ਫਿਲਮ ਦੇਖੀ ਇਹਨਾਂ ਦੀ ਰੰਗ ਦੇ ਬਸੰਤੀ, ਬਹੁਤ ਅੱਛੀ ਬਣਾਈ ਹੈ ਔਰ ਦੇਣੀ ਹੈ ਤਾਂ ਸਟੋਰੀ ਇਹਨੂੰ ਹੀ ਦੇਣੀ ਹੈ ਔਰ ਦੇਣੀ ਹੈ 1 ਰੁਪਈਆ ਹੀ ਦੇਣੀ, ਕੋਈ ਪੈਸਾ ਚਾਰਜ ਨਹੀਂ ਕਰਨਾ। ਕਿਉਂਕਿ ਜਿੰਨੇ ਵੀ ਡਾਇਰੈਕਟਰ ਆਏ ਸੀ, ਕਿਸੇ ਨੇ ਮੈਨੂੰ ਕਿਹਾ ਜੀ ਤੁਹਾਨੂੰ 75 ਲੱਖ ਦੇ ਦਿਆਂਗੇ, ਕਿਸੇ ਨੇ ਕਿਹਾ ਜੀ 1 ਕਰੋੜ ਦੇ ਦਿਆਂਗੇ, ਕਿਸੇ ਨੇ 1.5 ਕਰੋੜ ਕਿਹਾ ਸਟੋਰੀ ਦਾ ਦੇ ਦਿਆਂਗੇ। ਮਗਰ ਇਹ ਮੇਰੇ ਬੇਟੇ ਦਾ ਫੈਸਲਾ ਸੀ ਕਿ ਅਗਰ ਸਟੋਰੀ ਦੇਣੀ ਹੈ, ਓਮ ਪ੍ਰਕਾਸ਼ ਮਹਿਰਾ ਨੂੰ ਦੇਣੀ ਹੈ ਔਰ 1 ਰੁਪਈਏ ਦੇਣੀ ਹੈ। ਉਹ ਅਸੀਂ ਸਟੋਰੀ ਜਿਹੜੀ ਹੈ ਓਮ ਪ੍ਰਕਾਸ਼ ਮਹਿਰਾ ਨੂੰ ਦਿੱਤੀ ਤੇ ਉਹਨੇ ਜੋ ਫਿਲਮ ਬਣਾਈ ਹੈ, ਮੈਂ ਸਮਝਦਾ ਕਮਾਲ ਕਮਾਲ ਕਰਤੀ ਉਸ।
ਕਮਾਲ ਕਰਤੀ ਜੀ ਉਹ ਫਿਲਮ। ਸਰ ਮਿਲਖਾ ਸਿੰਘ ਜੀ, ਤੁਹਾਡੀ ਜਿਹੜੀ ਸਭ ਤੋਂ ਇੰਟਰਸਟਿੰਗ ਤੇ ਜਿਹੜੀ ਚੈਲੰਜ ਭਰੀ, ਚੁਣੌਤੀਆਂ ਭਰੀ ਕਿਹੜੀ ਰੇਸ ਸੀ ਜਿਹਦੇ ਤੁਹਾਨੂੰ ਹਾਲੇ ਤੱਕ ਵੀ ਯਾਦ ਆ?
ਜਿੱਥੇ ਮੇਰੇ ਅੱਖਾਂ ਦੇ ਵਿੱਚੋਂ ਖੁਸ਼ੀ ਦੇ ਆਂਸੂ ਨਿਕਲੇ ਨੇ।
ਅੱਛਾ ਜੀ।
ਪਹਿਲੀ ਰੇਸ ਜਦ ਮੈਂ ਕਾਮਨਵੈਲਥ ਗੇਮਸ ਦੇ ਵਿੱਚ ਜਿੱਤੀ ਕਾਰਡਿਫ ਦੇ ਵਿੱਚ, ਤੇ ਮੈਨੂੰ ਹਾਲੇ ਤੱਕ ਯਾਦ ਹੈ ਕਿ ਉੱਥੇ ਕੁਈਨ ਆਈ, ਕੁਈਨ ਨੇ ਗਲੇ ਦੇ ਵਿੱਚ ਗੋਲਡ ਮੈਡਲ ਪਾਇਆ ਔਰ ਤਿਰੰਗਾ ਝੰਡਾ ਉੱਪਰ ਜਾ ਰਿਹਾ ਸੀ। ਜਿਸ ਵੇਲੇ ਨੈਸ਼ਨਲ ਐਂਥਮ ਵੱਜਿਆ ਤੇ 1 ਲੱਖ ਅੰਗਰੇਜ਼ ਜਿਹੜਾ ਸੀ ਉਹ ਸਟੇਡੀਅਮ ਦੇ ਵਿੱਚ ਖੜੋਤਾ ਸੀ। ਉਦੋਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਇੰਡੀਅਨ ਬਹੁਤ ਘੱਟ ਹੁੰਦੇ ਸੀ। ਕਿ ਹਾਰਡਲੀ 8-10 ਇੰਡੀਅਨ ਹੋਣੇ ਨੇ ਸਾਰੇ 1 ਲੱਖ ਸਟੇਡੀਅਮ ਦੇ ਵਿੱਚ, ਅੰਗਰੇਜ਼ਾਂ ਦੇ ਸਟੇਡੀਅਮ ਦੇ ਵਿੱਚ। ਤੇ ਮੈਨੂੰ ਹਾਲੇ ਤੱਕ ਯਾਦ ਹੈ ਕਿ ਜਦ ਮੇਰੀ ਕਹਾਣੀ ਛਪੀ ਲੰਡਨ ਟਾਈਮ ਦੇ ਵਿੱਚ, ਔਰ ਉਹਨਾਂ ਨੇ ਲਿਖਿਆ ਕਿ ਦੇਖੋ, ਇਹ ਨੰਗੇ ਪੈਰੀਂ ਦੌੜਨ ਵਾਲਾ ਆਦਮੀ, ਇੱਕ ਪਿੰਡ ਦਾ ਰਹਿਣ ਵਾਲਾ ਆਦਮੀ, ਇਹਨੂੰ ਕੋਈ ਸਾਇੰਟੀਫਿਕ ਲਾਈਨ 'ਚ ਟ੍ਰੇਨਿੰਗ ਨਹੀਂ ਮਿਲੀ, ਕੁਝ ਨਹੀਂ ਹੋਇਆ, ਸਿਰਫ ਹਾਰਡ ਵਰਕ ਦੀ ਵਜ੍ਹਾ ਨਾਲ ਇਹ ਆਦਮੀ ਇੱਥੇ ਪਹੁੰਚਿਆ ਔਰ ਇਹਨੇ ਕਾਮਨਵੈਲਥ ਗੇਮਜ਼ ਵਿੱਚ ਗੋਲਡ ਮੈਡਲ ਜਿੱਤਿਆ। ਤੇ ਮੈਨੂੰ ਉਹ ਸਮਾਂ ਯਾਦ ਹੈ ਕਿ ਕੁਈਨ ਆਈ, ਕੁਈਨ ਨੇ ਗਲੇ 'ਚ ਗੋਲਡ ਮੈਡਲ ਪਾਇਆ ਤੇ ਮੈਂ ਵਿਕਟਰੀ ਸਟੈਂਡ ਤੇ ਖੜੋਤਾ, ਖੁਸ਼ੀ ਦੇ ਆਂਸੂ ਜਿਹੜੇ ਸੀ ਆਪਣੇ ਆਪ ਥੱਲੇ ਗਿਰਨ ਡਏ ਸੀ। ਔਰ ਮੈਂ ਸੋਚ ਰਿਹਾ ਸੀ ਕਿ ਮਿਲਖਾ ਸਿੰਘ ਜੀ, ਅੱਜ ਸਹੀ ਮਾਇਨਿਆਂ 'ਚ ਤੁਸੀਂ ਇੰਡੀਆ ਦਾ ਨਾਂ ਜਿਹੜਾ ਉੱਚਾ ਕੀਤਾ ਹੈ। ਤੇ ਉਦੋਂ ਪੰਡਿਤ ਜਵਾਹਰ ਲਾਲ ਨਹਿਰੂ ਪ੍ਰਾਈਮ ਮਿਨਿਸਟਰ ਹੁੰਦੇ ਸੀ। ਤੇ ਉਦੋਂ ਮੈਸੇਜ ਆਇਆ, ਕਿਉਂਕਿ ਸਾਡੇ ਜ਼ਮਾਨੇ 'ਚ ਨਾ ਤਾਂ ਇਹ ਅੱਜ ਕੱਲ੍ਹ ਮੋਬਾਈਲ ਜਿਹੜੇ ਨੇ, ਇਹ ਟੈਲੀਫੋਨ ਨਹੀਂ ਸੀ, ਟੀਵੀ ਨਹੀਂ ਸੀ, ਕੁਝ ਵੀ ਨਹੀਂ ਸੀ ਉਸ ਜ਼ਮਾਨੇ ਦੇ ਵਿੱਚ। ਤੇ ਜਿਸਲੇ ਕੁਈਨ ਵਾਪਸ ਗਈ ਤੇ ਉੱਥੋਂ ਇੱਕ ਬੌਬਡ ਹੇਅਰ ਲੇਡੀ ਉੱਥੇ ਬੈਠੀ ਸੀ ਉਹਦੇ ਲਾਗੇ, ਉਹ ਦੌੜੀ ਦੌੜੀ ਆਈ ਵਿਕਟਰੀ ਸਟੈਂਡ ਵੱਲ।
ਅੱਛਾ।
ਦੌੜੀ ਦੌੜੀ ਆਈ ਤੇ ਆ ਕੇ ਮੈਨੂੰ ਕਹਿੰਦੀ ਹੈ, "ਮਿਲਖਾ ਸਿੰਘ ਜੀ", ਜੱਫੀ ਪਾਈ ਆ ਕੇ ਕਹਿੰਦੀ, "ਮਿਲਖਾ ਸਿੰਘ ਜੀ, आज आपने कमाल कर दिया, कमाल कर दिया।" ਤੇ ਉਹ ਕੌਣ ਸੀ ਲੇਡੀ? ਆਪਣੇ ਆਪ ਨੂੰ ਮੈਨੂੰ ਇੰਟਰੋਡਿਊਸ ਕਰਦੀ, ਮੈਂ ਨਹੀਂ ਪਛਾਣਿਆ ਉਹ ਕੌਣ ਔਰਤ ਹੈ। ਕਹਿੰਦੀ ਹੈ, "ਮੇਰਾ ਨਾਮ ਵਿਜੇ ਲਕਸ਼ਮੀ ਹੈ, ਮੈਂ ਪੰਡਿਤ ਜੀ ਦੀ ਭੈਣ ਹਾਂ ਔਰ ਇੱਥੇ ਮੈਂ ਇੰਗਲੈਂਡ ਦੇ ਵਿੱਚ ਹਾਈ ਕਮਿਸ਼ਨਰ ਹਾਂ ਇੱਥੇ।"
ਅੱਛਾ।
ਤੇ ਮੈਨੂੰ ਕਹਿੰਦੀ ਹੈ ਕਿ ਦੱਸੋ, ਪੰਡਿਤ ਜੀ ਦਾ ਮੈਸੇਜ ਆਇਆ ਕਿ आपको क्या चाहिए? ਅਗਰ ਮੈਂ ਉਸ ਲਈ ਚਾਹੁੰਦਾ, ਮੈਂ ਕਹਿੰਦਾ ਜੀ 200 ਏਕੜ ਜ਼ਮੀਨ ਮੈਨੂੰ ਯੂਪੀ ਦੇ ਦਿਓ, 200 ਏਕੜ ਜ਼ਮੀਨ ਪੰਜਾਬ ਵਿੱਚ ਦੇ ਦਿਓ, ਮੈਨੂੰ ਦੋ ਚਾਰ ਕੋਠੀਆਂ ਦਿੱਲੀ 'ਚ ਪਵਾ ਦਿਓ। ਉਹ ਪੰਡਿਤ ਜੀ ਦੇ ਲਈ ਬੜੀ ਮਾਮੂਲੀ ਗੱਲ ਸੀ। ਮਗਰ ਸਾਡਾ ਜ਼ਮਾਨਾ ਐਸਾ ਸੀ, ਇਹ ਤਿੰਨ ਸਪੋਰਟਸਮੈਨ ਐਸੇ ਹੋਏ ਨੇ, ਧਿਆਨ ਚੰਦ, ਲਾਲਾ ਅਮਰਨਾਥ, ਹਾਂਜੀ, ਕ੍ਰਿਕਟ ਵਾਲੇ ਜਿਹੜੇ ਸੀ, ਪਹਿਲੇ ਕੈਪਟਨ ਸੀ, ਔਰ ਮਿਲਖਾ ਸਿੰਘ। ਸਾਡੇ ਜ਼ਮਾਨੇ ਦੇ ਵਿੱਚ ਪੈਸਾ ਮੰਗਦੇ ਤਾਂ ਸ਼ਰਮ ਆਉਂਦੀ ਸੀ ਕਿ ਮੰਗੀਏ ਤਾਂ ਕੀ ਮੰਗੀਏ। ਅੱਜ ਕੱਲ੍ਹ ਤਾਂ ਬੱਚੇ ਲੜ ਕੇ ਲੈਂਦੇ ਨੇ ਨਾ। ਜੀ। ਅੱਜ ਕੱਲ੍ਹ ਦੇਖ ਲਓ, ਮੈਚ ਫਿਕਸਿੰਗ ਹੋਣ ਡਈ ਹੈ। ਅੱਜ ਇੰਡੀਆ ਹਾਰ ਗਿਆ, ਕੱਲ੍ਹ ਜਿੱਤ ਗਿਆ, ਅੱਜ ਇੰਡੀਆ ਹਾਰ ਗਿਆ, ਕੱਲ੍ਹ ਜਿੱਤ ਗਿਆ। ਸਾਡਾ ਜ਼ਮਾਨਾ ਕੁਝ ਹੋਰ ਸੀ। ਉਹ ਰੇਸ ਮੈਨੂੰ ਜ਼ਿੰਦਗੀ 'ਚ ਕਦੀ ਨਹੀਂ ਭੁੱਲ ਸਕਦੀ, ਨੰਬਰ 1। ਨੰਬਰ 2 ਰੇਸ ਜਿਹੜੀ ਹੈ, ਜਿਹੜੀ ਮੈਂ ਲਾਹੌਰ ਦੇ ਵਿੱਚ ਜਿੱਤੀ ਹੈ 1960 ਦੇ ਵਿੱਚ, ਅਬਦੁਲ ਖਾਲਿਕ।
ਅੱਛਾ ਜੀ।
ਜਿੱਥੇ ਮੈਨੂੰ ਫਲਾਈਂਗ ਸਿੱਖ ਪੁਕਾਰਿਆ ਗਿਆ। ਉਹ ਜਦ ਮੈਨੂੰ ਦੌੜਨ ਲਈ ਇਨਵੀਟੇਸ਼ਨ ਆਇਆ ਤੇ ਮੈਂ ਪਾਕਿਸਤਾਨ ਜਾਣ ਤੋਂ ਇਨਕਾਰ ਕਰਤਾ।
ਅੱਛਾ।
ਉਹ ਇਨਕਾਰ ਇਸ ਕਰਕੇ ਕੀਤਾ ਕਿਉਂਕਿ ਜੋ ਸਾਡੇ ਨਾਲ 47 ਦੇ ਵਿੱਚ ਹੋਇਆ ਹੈ, ਕੌੜੀਆਂ ਯਾਦਾਂ, ਬਿਲਕੁਲ ਤੁਸੀਂ ਸਹੀ ਗੱਲ ਕਹੀ ਹੈ ਕਿ ਜਿਹਦੇ ਮਾਂ ਪਿਓ ਜਿਹਦੀ ਅੱਖਾਂ ਦੇ ਸਾਹਮਣੇ ਵੱਢੇ ਗਏ ਹੋਣ, ਉਹਦੇ ਭੈਣ ਭਰਾ ਅੱਖਾਂ ਦੇ ਸਾਹਮਣੇ ਵੱਢੇ ਗਏ ਹੋਣ, ਤੇ ਤੁਸੀਂ ਉਹ ਨਜ਼ਾਰਾ ਜਿਹੜਾ ਕਦੀ ਜ਼ਿੰਦਗੀ ਦੇ ਵਿੱਚ ਭੁੱਲ ਹੀ ਨਹੀਂ ਸਕਦੇ, ਮਰਦੇ ਦਮ ਤੱਕ ਤੁਹਾਨੂੰ ਉਹ ਗੱਲ ਨਹੀਂ ਭੁੱਲ ਸਕਦੀ।
ਕੌੜੀਆਂ ਯਾਦਾਂ ਜੁੜੀਆਂ ਹੋਈਆਂ ਸੀ।
ਤੇ ਜਦ ਇਨਵੀਟੇਸ਼ਨ ਆਇਆ ਤੇ ਮੈਂ ਪਾਕਿਸਤਾਨ ਜਾਣ ਤੋਂ ਇਨਕਾਰ ਕਰਤਾ। ਇਨਕਾਰ ਕੀਤਾ, ਉਹ ਸਾਰੀ ਅਖਬਾਰਾਂ 'ਚ ਛਪ ਗਈ ਉਹ ਚੀਜ਼ ਕਿ ਮਿਲਖਾ ਸਿੰਘ ਪਾਕਿਸਤਾਨ ਨਹੀਂ ਜਾਣਾ ਚਾਹੁੰਦੇ। ਤੇ ਉਹ ਪੰਡਿਤ ਜੀ ਨੇ ਉਹ ਚੀਜ਼ ਪੜ੍ਹੀ ਪੰਡਿਤ ਜੀ ਨੇ ਕਿਹਾ, ਮਿਲਖਾ ਸਿੰਘ ਨੂੰ ਬੁਲਾਓ। ਤੇ ਮੈਂ ਨੈਸ਼ਨਲ ਸਟੇਡੀਅਮ ਰਹਿੰਦਾ ਸੀ ਦਿੱਲੀ ਦੇ ਵਿੱਚ, ਟ੍ਰੇਨਿੰਗ ਕਰਦਾ ਹੁੰਦਾ ਸੀ ਉੱਥੇ।
ਅੱਛਾ ਜੀ।
ਉੱਥੋਂ ਆਦਮੀ ਆਇਆ ਪ੍ਰਾਈਮ ਮਿਨਿਸਟਰ ਹਾਊਸ ਤੋਂ ਕਿ ਜੀ ਪੰਡਿਤ ਜੀ ਨੇ ਬੁਲਾਇਆ ਤੁਹਾਨੂੰ। ਚਲੋ, ਮੈਂ ਪੰਡਿਤ ਜੀ ਦੇ ਕੋਲ ਗਿਆ ਤੇ ਪੰਡਿਤ ਜੀ ਨੇ ਮੈਨੂੰ ਪੁੱਛਿਆ, "ਮਿਲਖਾ ਸਿੰਘ ਜੀ, आप क्यों नहीं पाकिस्तान जाना चाहते हैं? पड़ोसी देश है, आपको जाना चाहिए। हम जो स्पोर्ट्स वाले हैं, हम एक दूसरे में प्यार बांटते हैं, कंट्रियों में प्यार बढ़ता है, तो आप क्यों नहीं जाना चाहते?" तो मैंने कहा, पंडित जी, नहीं, जब नज़ारा मुझे जो सामने मेरी आंखों के आता है तो मुझे दिल के अंदर जो है आग लग जाती है, मैं नहीं जाऊँ। नहीं नहीं, आपको जाना ही जाना। तो ਇਹ ਸਾਰਾ ਪੰਡਿਤ ਜੀ ਨੇ ਕੀਤਾ। ਪੰਡਿਤ ਜੀ ਦੀ ਵਜ੍ਹਾ ਨਾਲ ਮੈਂ ਪਾਕਿਸਤਾਨ ਗਿਆ ਔਰ ਜੋ ਉਹਨਾਂ ਨੇ ਇੱਜ਼ਤ ਕੀਤੀ, ਉਹ ਮੈਂ ਤੁਹਾਨੂੰ ਦੱਸਾਂ ਤਾਂ ਤੁਸੀਂ ਹੈਰਾਨ ਹੀ ਰਹਿ ਜਾਓ। ਵਾਹਗਾ ਬਾਰਡਰ ਦੇ ਉੱਤੇ ਉਹਨਾਂ ਨੇ ਫੁੱਲਾਂ ਨਾਲ ਜੀਪ ਸਜਾਈ ਸੀ ਔਰ ਉਹਨਾਂ ਨੇ ਕਿਹਾ, ਜੀ ਮਿਲਖਾ ਸਿੰਘ ਨੂੰ ਬੱਸ ਦੇ ਵਿੱਚੋਂ ਲਾਹੋ ਥੱਲੇ, ਕਿਉਂਕਿ ਬੱਸ ਗਈ ਸਾਡੀ, ਵਾਹਗਾ ਬਾਰਡਰ ਤੇ ਜਾ ਕੇ ਰੁਕੀ। ਉਹਦੇ ਵਿੱਚ ਮੇਰੇ ਨਾਲ 50-60 ਆਦਮੀ ਐਥਲੀਟ ਹੋਰ ਵੀ ਸੀ ਜਿਹੜੇ ਇੰਡੀਆ ਤੋਂ ਗਏ ਸੀ ਦੌੜਨ ਵਾਸਤੇ ਉੱਥੇ ਪਾਕਿਸਤਾਨ।
ਅੱਛਾ ਜੀ।
ਤੇ ਉਹ ਜਿਸਲੇ ਮੈਂ ਉੱਥੇ ਵਾਹਗਾ ਬਾਰਡਰ ਤੇ ਪਹੁੰਚਿਆ ਤੇ ਵਾਹਗਾ ਬਾਰਡਰ ਉੱਤੇ ਜਿਹੜੀ ਫੁੱਲਾਂ ਵਾਲੀ ਜੀਪ ਸੀ ਸਜਾਈ, ਮੈਨੂੰ ਉਸ ਜੀਪ ਦੇ ਚ ਉਹਨਾਂ ਨੇ ਖੜਾ ਕਰ ਲਿਆ।
ਅੱਛਾ ਜੀ।
ਖੜਾ ਕਰ ਲਿਆ ਤੇ ਵਾਹਗਾ ਬਾਰਡਰ ਤੋਂ ਲੈ ਕੇ ਲਾਹੌਰ ਦਾ ਡਿਸਟੈਂਸ ਮੇਰੇ ਖਿਆਲ 15-20 ਕਿਲੋਮੀਟਰ ਦਾ ਹੈ।
ਹੂੰ ਹੂੰ
ਤੇ 20 ਕਿਲੋਮੀਟਰ ਸੜਕ ਦੇ ਉੱਤੇ ਦੋਵਾਂ ਪਾਸੇ ਬੱਚੇ ਔਰ ਜਵਾਨ ਸਾਰੇ ਖੜੋਤੇ ਸੀ, ਤਿਰੰਗਾ ਝੰਡਾ ਲੈ ਕੇ ਔਰ ਪਾਕਿਸਤਾਨ ਦਾ ਝੰਡਾ ਲੈ ਕੇ, ਤੇ ਉਹ ਇਸ ਤਰੀਕੇ ਨਾਲ ਲਹਿਰਾ ਰਹੇ ਸੀ। ਤੇ ਉਹ ਮੈਂ ਜਿਸਲੇ ਫਲੈਟੀ ਹੋਟਲ ਦੇ ਵਿੱਚ ਪਹੁੰਚਿਆ, ਬੜੀ ਇੱਜ਼ਤ ਮਾਨ ਦਿੱਤਾ ਉਹਨਾਂ ਨੇ। ਤੇ ਉੱਤੇ ਇੱਕ ਅਖਬਾਰ ਪਈ ਸੀ ਉਰਦੂ ਦੀ, ਕਿਉਂਕਿ ਉਰਦੂ ਤੋਂ ਮੈਂ ਪੜ੍ਹਿਆ ਹਾਂ ਚੌਥੀ ਕਲਾਸ ਤੱਕ।
ਜੀ।
ਉਰਦੂ ਮਸਜਿਦ ਵਿੱਚ ਬਹਿ ਕੇ ਮੈਂ ਪੜ੍ਹਿਆ, ਮੌਲਵੀ ਨੇ ਪੜ੍ਹਾਇਆ ਮੈਨੂੰ। ਤੇ ਉਸ ਅਖਬਾਰ ਦੇ ਲਿਖਿਆ ਹੋਇਆ ਸੀ, "ਇੰਡੀਆ ਔਰ ਪਾਕਿਸਤਾਨ ਕੀ ਟੱਕਰ, ਅਬਦੁਲ ਖਾਲਿਕ ਔਰ ਮਿਲਖਾ ਸਿੰਘ ਕੀ ਟੱਕਰ।"
ਹੂੰ ਹੂੰ ਅੱਛਾ ਜੀ।
ਜਿਸਲੇ ਮੈਂ ਉਹ ਅਖਬਾਰ ਪੜ੍ਹੀ, ਮੈਂ ਕਿਹਾ, ਯਾਰ, ਇਹ ਤਾਂ ਕਮਾਲ ਕਰਤੀ ਇਹਨਾਂ ਲੋਕਾਂ ਨੇ।
ਹੂੰ ਹੂੰ
ਤੇ ਫਿਰ ਅਸੀਂ ਰਾਤ ਨੂੰ ਫੂਡ ਸਟਰੀਟ ਹੈਗੀ ਹੈ ਲਾਹੌਰ ਦੇ ਵਿੱਚ, ਉੱਥੇ ਖਾਣਾ ਖਾਣ ਨੂੰ ਗਏ। ਉਹਨਾਂ ਨੇ ਸਾਡੀ ਬੜੀ ਸੇਵਾ ਕੀਤੀ।
ਅੱਛਾ।
ਉਹਨਾਂ ਨੇ ਮੁਰਗੇ ਤੇ ਤਿੱਤਰ, ਕਹਿਣ ਲੱਗੇ, ਸਰਦਾਰ ਜੀ, ਤੁਸੀਂ ਦੇਸੀ ਘਿਓ 'ਚ ਖਾਓਗੇ ਜਾਂ ਮੱਖਣ 'ਚ ਖਾਓਗੇ, ਇਸ ਤਰੀਕਾ। ਅਸੀਂ ਕਿਹਾ, ਜੀ ਨਹੀਂ ਨਹੀਂ, ਤੁਸੀਂ ਸਾਡੇ ਮਹਿਮਾਨ ਹੋ। ਉਹਨਾਂ ਨੇ ਸਾਡੇ ਤੋਂ ਇੱਕ ਵੀ ਪੈਸਾ ਟੀਮ ਤੋਂ ਚਾਰਜ ਨਹੀਂ ਕੀਤਾ।
ਅੱਛਾ ਜੀ।
ਅਸੀਂ 50-60 ਆਦਮੀ ਗਏ, ਸਾਰੀਆਂ ਦੁਕਾਨਾਂ ਵਾਲਿਆਂ ਨੇ ਅੱਖਾਂ ਵਿਛਾ ਦਿੱਤੀਆਂ।
ਮਹਿਮਾਨ ਨਵਾਜ਼ੀ ਬੜੀ ਪਾਕਿਸਤਾਨ
ਬੜੀ ਜ਼ਬਰਦਸਤ ਮਹਿਮਾਨ ਨਿਵਾਜ਼ੀ ਉਹਨਾਂ ਨੇ ਕੀਤੀ।
ਹੂੰ ਹੂੰ
ਉਹ ਅਸੀਂ ਖਾਣਾ ਖਾ ਕੇ ਵਾਪਸ ਆਏ। ਨੈਕਸਟ ਡੇ ਮੇਰੀ ਰੇਸ ਸੀ ਸਟੇਡੀਅਮ ਦੇ ਵਿੱਚ, ਜਿੱਥੇ ਜਨਰਲ ਅਯੂਬ ਵੀ ਆਇਆ ਸੀ। ਔਰ ਅਬਦੁਲ ਖਾਲਿਕ ਨੂੰ ਹਰਾਣਾ ਜਿਹੜਾ ਸੀ, ਉਹ ਬਹੁਤ ਵੱਡੀ ਗੱਲ ਸੀ, ਛੋਟੀ ਗੱਲ ਨਹੀਂ ਸੀ।
ਹੂੰ ਹੂੰ
ਜਦ ਮੈਂ ਉਹਨੂੰ ਟੋਕੀਓ ਦੇ ਵਿੱਚ ਹਰਾਇਆ 58 ਦੇ ਵਿੱਚ, ਏਸ਼ੀਅਨ ਗੇਮ ਦੇ ਵਿੱਚ, ਤੇ ਪਾਕਿਸਤਾਨ ਨੇ ਥੋੜ੍ਹੀ ਜਿਹੀ ਇਸ ਗੱਲ ਨੂੰ ਮਹਿਸੂਸ ਕੀਤਾ ਕਿ ਸਾਡੇ ਜਿਹੜਾ ਇੰਨਾ ਫਾਸਟੈਸਟ ਰਨਰ ਅਸੀਂ ਪ੍ਰੋਡਿਊਸ ਕੀਤਾ, ਉਹਨੂੰ ਮਿਲਖਾ ਸਿੰਘ ਬੀਟ ਕਰ ਗਿਆ, ਯੰਗ ਮੁੰਡਾ ਨਿਕਲਿਆ ਇੱਕ ਇੰਡੀਆ ਤੋਂ। ਤਦ ਹੀ ਮੈਨੂੰ ਇਨਵੀਟੇਸ਼ਨ ਦਿੱਤਾ।
ਉਦੋਂ ਤੁਹਾਡੀ ਉਮਰ ਕਿੰਨੀ ਕੁ ਹੋਏਗੀ?
ਉਦੋਂ ਮੇਰੀ ਉਮਰ 30 ਦੇ ਲਾਗੇ ਛਾਗੇ, ਕਿਉਂਕਿ ਮੈਂ ਬਹੁਤ ਲੇਟ ਦੌੜਨਾ ਸ਼ੁਰੂ ਕੀਤਾ।
ਅੱਛਾ ਜੀ। ਜੀ ਜੀ ਉਸ ਤੋਂ ਬਾਅਦ ਭੱਜਣ।
ਜਦ ਆਰਮੀ ਜੁਆਇਨ ਕੀਤੀ ਉਦੋਂ ਮੈਂ 21-22 ਸਾਲ ਦਾ ਸੀ, 51 ਦੀ ਗੱਲ।
ਹੂੰ ਹੂੰ
ਤੇ ਉਦੋਂ ਮੈਂ ਸਾਰੀ ਚੀਜ਼ ਜਿਹੜੀ ਹੈ ਸ਼ੁਰੂ ਕੀਤੀ।
ਹੂੰ ਹੂੰ
ਤੇ ਫਿਰ ਜਿਹੜੀ ਤੁਹਾਨੂੰ ਫਲਾਈਂਗ ਸਿੱਖ ਵਾਲੀ ਗੱਲ ਦੱਸਣ ਲੱਗਾ ਸੀ, ਉਹ ਇਹ ਹੋਇਆ ਕਿ ਜਿਸ ਵੇਲੇ ਰੇਸ ਹੋਣ ਲੱਗੀ ਤੇ ਸਟੇਡੀਅਮ ਦੇ ਵਿੱਚ 60,000 ਆਦਮੀ ਬੈਠਾ ਸੀ।
ਅੱਛਾ ਜੀ।
ਲਾਹੌਰ ਸਟੇਡੀਅਮ ਦੇ 60,000 ਆਦਮੀ ਬੈਠਾ ਸੀ, ਉਹਦੇ 10,000 ਔਰਤ ਬੁਰਕੇ ਵਾਲੀ ਬੈਠੀ ਸੀ,
ਅੱਛਾ ਜੀ।
ਕਿਉਂਕਿ ਰੇਸ ਬੜੀ ਜ਼ਬਰਦਸਤ ਸੀ। ਉਹ ਉਹਨਾਂ ਨੂੰ ਦੇਖਣਾ ਸੀ ਕਿ ਕੌਣ ਜਿੱਤਦਾ ਹੈ। ਤੇ ਹੋਇਆ ਇਹ ਕਿ ਜਿਸਲੇ ਰੇਸ ਸ਼ੁਰੂ ਹੋਣ ਲੱਗੀ, ਤੁਹਾਨੂੰ ਪਤਾ ਹੈ ਕਿ ਸਪੋਰਟਸਮੈਨ ਇੱਕ ਦੂਜੇ ਨਾਲ ਹੱਥ ਮਿਲਾਉਂਦੇ ਨੇ, ਬੈਸਟ ਆਫ ਲੱਕ ਕਹਿੰਦੇ ਨੇ।
ਹੂੰ ਹੂੰ
ਤੇ ਉਹ ਮੈਂ ਦੇਖਿਆ ਕਿ ਵੀ ਪੌੜੀਆਂ ਤੋਂ ਰੇਸ ਸ਼ੁਰੂ ਹੋਣ ਤੋਂ ਪਹਿਲਾਂ ਪੌੜੀਆਂ ਤੋਂ ਤਿੰਨ ਮੌਲਵੀ ਜਿਹੜੇ ਉਤਰ ਕੇ ਥੱਲੇ ਆਏ। ਮੌਲਵੀ ਥੱਲੇ ਆਏ ਤੇ ਉਹਨਾਂ ਨੇ ਆ ਕੇ ਅਬਦੁਲ ਖਾਲਿਕ ਨੂੰ ਕਿਹਾ ਕਿ ਅਬਦੁਲ ਖਾਲਿਕ खुदा हाफिज, आपको दुश्मनों से खुदा फतेह दे।
ਵਾਹ,
ਜਿਸਲੇ ਉਹਨਾਂ ਨੇ ਇਹ ਲਫ਼ਜ਼ ਕਹੇ ਤੇ ਉਹ ਵਾਪਸ ਜਾਣ ਲੱਗੇ ਤੇ ਮੈਂ ਪੌੜੀਆਂ ਤੋਂ ਮੌਲਵੀਆਂ ਨੂੰ ਵਾਪਸ ਬੁਲਾ ਲਿਆ। ਮੈਂ ਕਿਹਾ, मौलवी जी यहाँ आइए। वापस बुलाया तो मैंने कहा, मौलवी जी हम भी खुदा के बंदे हैं और आपने जो ये लफ्ज़ कहे हैं ना, मुझे ये अच्छे नहीं लगे, दुश्मनी के।
ਦੁਸ਼ਮਣੀ ਕੇ।
हम यहाँ पे दोस्ती बांटने के लिए आए हैं, हम यहाँ पे प्यार बांटने के लिए आए हैं। हम ये चाहते हैं कि पाकिस्तान और इंडिया और आपस में आगे बढ़े, इनका प्यार बढ़े, और आपने ये जो लफ्ज़ यूज़ किए हैं मुझे अच्छे नहीं लगे। ਨਹੀਂ ਨਹੀਂ, ਉਹਨੇ ਫਿਰ ਝੂਠੇ ਲਫ਼ਜ਼ਾਂ ਨਾਲ ਐ ਸਿਰ ਹੱਥ ਚੁੱਕ ਕੇ ਮੇਰੇ ਸਿਰ ਤੇ ਵੀ ਰੱਖ ਦਿੱਤਾ, खुदा आपको भी ताकत दे, आगे बढ़े। ਤਾਂ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਜਿਸਲੇ ਉਹ ਰੇਸ ਸ਼ੁਰੂ ਹੋਈ ਤੇ ਅਬਦੁਲ ਖਾਲਿਕ ਔਰ ਮੈਂ ਜਦ ਦੌੜ ਰਹੇ ਸੀ, ਜਿਸਲੇ ਦੌੜਨਾ ਸ਼ੁਰੂ ਕੀਤਾ, ਦੌੜਨ ਤੋਂ ਪਹਿਲਾਂ ਤੁਹਾਨੂੰ ਪਤਾ ਹੈ ਕਿ ਮੈਂ ਵਾਹਿਗੁਰੂ ਦਾ ਨਾਮ ਲੈਂਦਾ ਹੁੰਦਾ ਸੀ ਹਮੇਸ਼ਾ ਕਿ ਵਾਹਿਗੁਰੂ ਇੰਡੀਆ ਦੀ ਲਾਜ, ਪੰਜਾਬ ਦੀ ਲਾਜ, ਮਿਲਖਾ ਸਿੰਘ ਦੀ ਲਾਜ ਤੇਰੇ ਹੱਥ 'ਚ।
ਅੱਛਾ ਜੀ।
ਤੇ ਜਿਸਲੇ ਰੇਸ ਸ਼ੁਰੂ ਹੋਈ ਤੇ ਜਿਸਲੇ ਅਬਦੁਲ ਖਾਲਿਕ ਮੈਥੋਂ ਕਰੀਬਨ ਕੋਈ ਪਹਿਲੇ 100 ਗਜ਼ ਦੇ ਵਿੱਚ, ਕਿਉਂਕਿ 100 ਮੀਟਰ ਦੌੜਦਾ ਸੀ ਉਹ, ਪਹਿਲੇ 100 ਗਜ਼ ਦੇ ਵਿੱਚ 2-3 ਗਜ਼ ਅੱਗੇ ਸੀ।
ਹੂੰ ਹੂੰ
ਤੇ ਜਿਸਲੇ 50 ਮੀਟਰ ਰੇਸ ਰਹਿ ਗਈ ਤੇ ਅਸੀਂ ਜਨਰਲ ਅਯੂਬ ਦੇ ਸਾਹਮਣੇ ਗੁਜ਼ਰੇ ਤੇ ਜਨਰਲ ਅਯੂਬ ਖੜਾ ਹੋ ਕੇ ਤਾੜੀਆਂ ਮਾਰਨ ਸੀ, "Come on Abdul Khaliq, come on Abdul Khaliq," ਉਹ ਕਹਿ ਰਿਹਾ ਸੀ। ਤੇ ਜਿਸਲੇ ਮੈਂ ਅੱਗੇ ਵਧਣਾ ਸ਼ੁਰੂ ਕੀਤਾ ਤੇ ਹੋਇਆ ਇਹ ਕਿ ਜਿਸ ਵੇਲੇ ਮੈਂ ਤਾਂ ਉਹਨੂੰ 10 ਗਜ਼ ਤੇ ਮਾਰਿਆ ਹੀ ਮਾਰਿਆ, ਮੈਂ ਫਸਟ ਆ ਗਿਆ।
ਹੂੰ ਹੂੰ
ਮਗਰ ਪਿੱਛੋਂ ਸਾਡੇ ਇੰਡੀਆ ਦਾ ਮੱਖਣ ਸਿੰਘ ਹੁੰਦਾ ਸੀ, ਬੜਾ ਅੱਛਾ ਦੌੜੀਆ ਸੀ ਉਹਨੇ, ਉਹ ਬਹੁਤ ਕਮਾਲ ਦਾ ਐਥਲੀਟ ਪੈਦਾ ਕੀਤਾ ਇੰਡੀਆ ਨੇ।
ਅੱਛਾ।
ਉਹ ਵੀ ਆ ਕੇ ਪਿੱਛੇ ਅਬਦੁਲ ਖਾਲਿਕ ਨੂੰ ਬੀਟ ਕਰ ਗਿਆ। ਤੇ ਅਬਦੁਲ ਖਾਲਿਕ ਥਰਡ ਪਲੇਸ ਤੇ ਗਿਆ ਤੇ ਉਹਨੇ ਜਾ ਕੇ ਗਿਰ ਗਿਆ ਫਿਨਿਸ਼ ਦੇ ਉੱਤੇ ਤੇ ਰੋਣਾ ਸ਼ੁਰੂ ਕਰਤਾ। ਮੈਂ ਉਹਨੂੰ ਥਾਪੀ ਦਿੱਤੀ, ਮੈਂ ਕਿਹਾ, ਅਬਦੁਲ ਖਾਲਿਕ, ਕੋਈ ਗੱਲ ਨਹੀਂ, ਜ਼ਿੰਦਗੀ 'ਚ ਇਹ ਚੀਜ਼ਾਂ ਹੁੰਦੀਆਂ ਰਹਿੰਦੀਆਂ ਨੇ, ਫਿਰ ਵੀ ਆਪਾਂ ਦੌੜਨਾ ਹੈਗਾ। ਉਹਨੂੰ ਉਠਾਇਆ, ਮੈਂ ਜੱਫੀ ਪਾਈ, ਗਲੇ ਨਾਲ ਲਾਇਆ। ਤੇ ਫਿਰ ਇਹ ਸਾਰਿਆਂ ਦੀ ਡਿਮਾਂਡ ਇਹ ਸੀ ਕਿ ਮਿਲਖਾ ਸਿੰਘ ਇੱਥੇ ਦੌੜਿਆ ਨਹੀਂ, ਇੱਥੇ ਆ ਕੇ ਉੱਡਿਆ, ਤੇ ਉਹਨੂੰ ਕਹੋ ਵੀ ਸਟੇਡੀਅਮ ਦਾ ਚੱਕਰ ਲਾਵੇ।
ਹੂੰ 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 ਹੂੰ
ਉਹ ਜਿਸਲੇ ਮੈਂ ਸਟੇਡੀਅਮ ਦਾ ਚੱਕਰ ਲਾਇਆ, ਐ ਹੱਥ ਕਰਦਾ ਜਾ ਰਿਹਾ ਸੀ ਸਾਰੇ ਸਟੇਡੀਅਮ ਦੇ ਵਿੱਚ, ਤੇ ਜਿੱਥੇ ਕਹਿੰਦੇ ਨੇ ਕਿ 10,000 ਔਰਤ ਬੁਰਕੇ ਵਾਲੀ ਬੈਠੀ ਸੀ, ਉਹਨਾਂ ਨੇ ਬੁਰਕਾ ਉਠਾ ਕੇ ਦੇਖਿਆ ਕਿ ਇਹ ਸਰਦਾਰ ਹੈ ਜਿਹਨੇ ਆ ਕੇ ਸਾਡੇ ਅਬਦੁਲ ਖਾਲਿਕ ਨੂੰ ਹਰਾਇਆ।
ਹੂੰ ਹੂੰ
ਤੇ ਇਹ ਇੱਕ ਬਹੁਤ ਵੱਡੀ ਗੱਲ ਸੀ। ਤੇ ਜਿਸ ਵੇਲੇ ਜਿਹੜੀ ਤੁਹਾਨੂੰ ਮੈਂ ਮੁੱਕਦੀ ਗੱਲ ਦੱਸ ਦਿਆਂ ਕਿ ਜਿਸ ਵੇਲੇ ਜਨਰਲ ਅਯੂਬ ਮੈਡਲ ਪਾਉਣ ਦੇ ਵਾਸਤੇ ਆਇਆ ਗਲੇ ਦੇ ਵਿੱਚ, ਤੇ ਮੈਨੂੰ ਆ ਕੇ ਪੰਜਾਬੀ, ਠੇਠ ਪੰਜਾਬੀ ਚ ਕਹਿੰਦਾ, ਮਿਲਖਾ, ਅੱਜ ਤੂੰ ਪਾਕਿਸਤਾਨ ਦੇ ਵਿੱਚ ਇੱਥੇ ਦੌੜਿਆ ਨਹੀਂ, ਤੂੰ ਇੱਥੇ ਆ ਕੇ ਉੱਡਿਆ, ਤੈਨੂੰ ਪਾਕਿਸਤਾਨ ਜਿਹੜਾ ਉਹ ਫਲਾਈਂਗ ਸਿੱਖ ਦਾ ਖਿਤਾਬ ਦਿੰਦਾ।
ਹੂੰ ਹੂੰ। ਕਿਆ ਬਾਤ ਹੈ ਜੀ, ਬਹੁਤ ਅੱਛੇ, ਬਹੁਤ ਅੱਛੇ।
ਮੈਂ ਇਹ ਕਹਿਣਾ ਕਿ ਅਗਰ ਅੱਜ ਇਹ ਕ੍ਰੈਡਿਟ ਜਾਂਦਾ ਹੈ ਤਾਂ ਜਨਰਲ ਅਯੂਬ ਨੂੰ ਜਾਂਦਾ ਹੈ, ਪਾਕਿਸਤਾਨ ਨੂੰ ਜਾਂਦਾ ਹੈ, ਜਿਹੜਾ ਅੱਜ ਦੁਨੀਆ ਸਾਰੀ ਦੇ ਵਿੱਚ ਮਿਲਖਾ ਸਿੰਘ ਦਾ ਫਲਾਈਂਗ ਸਿੱਖ ਨਾਮ ਮਸ਼ਹੂਰ ਹੈ।
ਸਰ ਮਿਲਖਾ ਸਿੰਘ ਜੀ, ਤੁਸੀਂ ਨੰਗੇ ਪੈਰੀਂ ਕਿਉਂ ਭੱਜਦੇ ਰਹੇ ਹੋ ਉਸ ਵਕਤ? ਜੁੱਤੀ ਨਹੀਂ ਸੀ ਜਾਂ ਰਨਰਸ ਨਹੀਂ ਸੀ?
ਵੈਸੇ ਇਹ ਤੁਹਾਡੇ ਵਾਲੀ ਗੱਲ ਠੀਕ ਹੈ ਕਿ ਜਦ ਮੈਂ ਦੌੜਨਾ ਸ਼ੁਰੂ ਕੀਤਾ 51 ਦੇ ਵਿੱਚ, ਉਦੋਂ ਰਨਿੰਗ ਸ਼ੂਜ਼ ਇੰਡੀਆ ਦੇ ਵਿੱਚ ਬਣਦੇ ਹੀ ਨਹੀਂ ਸੀ।
ਅੱਛਾ ਜੀ।
ਤੇ ਮੈਂ ਨੰਗੇ ਪੈਰੀ ਦੌੜਨਾ ਸ਼ੁਰੂ ਕੀਤਾ। ਤੇ ਜਿਸਲੇ ਮੈਂ 1956 ਓਲੰਪਿਕ ਗੇਮ ਵਿੱਚ ਗਿਆ ਪਹਿਲੀ ਵਾਰੀ, ਉੱਥੇ ਮੈਂ ਜਾ ਕੇ ਸ਼ੂਜ਼ ਪਾਉਣਾ ਸ਼ੁਰੂ ਕੀਤੇ।
ਹੂੰ ਹੂੰ
ਉੱਥੋਂ ਹੀ ਮੈਂ ਟਰੈਕ ਸੂਟ ਲਿਆਂਦਾ। ਟਰੈਕ ਸੂਟ ਦਾ ਵੀ ਉਦੋਂ ਟਰੈਕ ਸੂਟ ਵੀ ਨਹੀਂ ਹੁੰਦੇ ਸੀ।
ਹੂੰ ਹੂੰ
ਮੈਂ ਆਰਮੀ ਦੀ ਜਿਹੜੀ ਗ੍ਰੀਨ ਜਰਸੀ ਹੁੰਦੀ ਸੀ, ਗ੍ਰੀਨ ਪੈਂਟ ਹੁੰਦੀ ਸੀ, ਉਹ ਪਾ ਕੇ ਹੀ ਅਸੀਂ ਆਪਣੀ ਪ੍ਰੈਕਟਿਸ ਕਰਦੇ ਹੁੰਦੇ ਸੀ।
ਹੂੰ ਹੂੰ
ਤੇ ਨੰਗੇ ਪੈਰੀ ਦੌੜਨਾ, ਕਿਉਂਕਿ ਜਿਹੜੇ ਰਬੜ ਵਾਲੇ ਬੂਟ, ਜਿਹੜੇ ਪੀਟੀ ਸ਼ੂਜ਼ ਹੁੰਦੇ ਨੇ ਜੋ ਆਰਮੀ ਦੇ ਵਿੱਚ ਮਿਲਦੇ ਨੇ, ਜਿਸ ਵੇਲੇ ਮੈਂ ਉਹਨਾਂ ਨਾਲ ਦੌੜਦਾ ਸੀ ਤੇ ਮੇਰਾ ਪੈਰ ਸਲਿੱਪ ਕਰਦਾ ਸੀ।
ਹੂੰ ਹੂੰ ਅੱਛਾ ਜੀ।
ਤੇ ਇਸ ਕਰਕੇ ਮੈਂ ਉਹ ਸ਼ੂਜ਼ ਲਾਹ ਦਿੰਦਾ ਸੀ। ਤੇ ਨੰਗੇ ਪੈਰੀ ਦੌੜਨ ਦੇ ਨਾਲ ਗ੍ਰਿਪ ਤੁਹਾਡੀ ਥੋੜੀ ਬਹੁਤ ਬਣ ਜਾਂਦੀ ਹੈ ਗਰਾਊਂਡ ਨੂੰ, ਤੁਹਾਡੀਆਂ ਉਂਗਲਾਂ ਜਿਹੜੀਆਂ ਨੇ ਫੜ ਲੈਂਦੀਆਂ ਨੇ।
ਹੂੰ ਹੂੰ
ਤੇ ਉਹਦੇ ਨਾਲ ਹੀ ਮੈਂ ਸਟੈਮਨਾ ਬਣਾਇਆ ਤੇ ਉਹਦੇ ਨਾਲ ਹੀ ਮੈਂ ਸਪੀਡ ਬਣਾਈ ਸਾਰੀ।
ਜਿੱਥੇ ਤੱਕ ਮੇਰੇ ਯਾਦ ਆ, ਤੁਹਾਡੇ ਕੰਪੀਟੀਸ਼ਨ ਵਾਲਿਆਂ ਨੇ ਕਈ ਬਹੁਤ ਨੀਵੀਆਂ ਚਾਲਾਂ ਵੀ ਚੱਲੀਆਂ, ਤੁਹਾਡੀਆਂ ਲੱਤਾਂ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਤੁਹਾਨੂੰ ਜ਼ਖਮੀ ਕਰਨ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਮੁਕਾਬਲੇ 'ਚ ਨਾ ਆ ਸਕੋ। ਉਹਦੇ ਬਾਰੇ ਸਾਨੂੰ ਜ਼ਰੂਰ ਦੱਸੋ।
ਵੈਸੇ ਥਿੰਦ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਉਹ ਗੱਲ ਇਹ ਹੈ ਕਿ ਬਈ ਜੈਲਸੀ ਜਿਹੜੀ ਹੈ ਹਰ ਫੀਲਡ ਦੇ ਵਿੱਚ ਹੈਗੀ।
ਅੱਛਾ ਜੀ।
ਚਾਹੇ ਕੋਈ ਡਾਕਟਰ ਹੈ, ਚਾਹੇ ਕੋਈ ਇੰਜੀਨੀਅਰ ਹੈ, ਚਾਹੇ ਕੋਈ ਸਪੋਰਟਸਮੈਨ ਹੈ, ਚਾਹੇ ਕਿਸੇ ਵੀ ਫੀਲਡ ਵਿੱਚ ਆਦਮੀ ਕੋਈ ਹੈਗਾ, ਹਰ ਫੀਲਡ 'ਚ ਜੈਲਸੀ ਹੈ।
ਹੂੰ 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 ਹੂੰ
ਕਿਉਂਕਿ ਉਦੋਂ ਹੋਇਆ ਇਹ ਕਿ ਵੀ ਜਿਹੜੇ ਮੁੰਡੇ ਫਸਟ, ਸੈਕੰਡ, ਥਰਡ ਇੰਡੀਆ ਦੇ ਵਿੱਚ 400 ਮੀਟਰ 'ਚ ਆਉਂਦੇ ਸੀ, ਜਦ ਉਹਨਾਂ ਨੂੰ ਪਤਾ ਲੱਗਾ ਕਿ ਵੀ ਇੱਕ ਨਵਾਂ ਮੁੰਡਾ ਉੱਠਣ ਡਿਆ ਤੇ ਇਹਦੀਆਂ ਲੱਤਾਂ ਕਿਉਂ ਨਾ ਤੋੜ ਦਿਓ।
ਹੂੰ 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 ਅੱਛਾ ਜੀ।
ਤੇ ਉਹਨਾਂ ਨੇ ਰਾਤ ਨੂੰ ਸੁੱਤੇ ਮੇਰੇ ਸਿਰ ਤੇ ਡਾਂਗਾਂ ਮਾਰੀਆਂ, ਮੇਰੀਆਂ ਲੱਤਾਂ ਭੰਨਣ ਦੀ ਕੋਸ਼ਿਸ਼ ਕੀਤੀ, ਮੇਰੇ ਪੈਰ ਭੰਨਣ ਦੀ ਕੋਸ਼ਿਸ਼ ਕੀਤੀ। ਔਰ ਨੈਕਸਟ ਡੇ ਜਿਹੜੇ ਸੀ ਉਹ ਟਰਾਇਲ ਸੀ ਓਲੰਪਿਕ ਗੇਮ ਦੇ ਵਾਸਤੇ ਜਾਣ ਵਾਸਤੇ ਮੈਲਬੌਰਨ, ਆਸਟ੍ਰੇਲੀਆ। ਤੇ ਮੇਰੇ ਸੱਟਾਂ ਲੱਗੀਆਂ। ਮੇਰੇ ਡਾਕਟਰ ਨੇ ਮੈਨੂੰ ਕਿਹਾ ਕਿ ਵੀ ਤੁਸੀਂ ਨਾ ਦੌੜੋ ਮਿਲਖਾ ਸਿੰਘ ਜੀ, ਤੇ ਤੁਹਾਡੀ ਡੈਥ ਵੀ ਹੋ ਸਕਦੀ। ਬੁਖਾਰ ਮੈਨੂੰ ਚੜ੍ਹਿਆ ਆ, ਲੱਤਾਂ ਮੇਰੀਆਂ ਸੁੱਜੀਆਂ ਹੋਈਆਂ, ਖੂਨ ਨਿਕਲਣ ਡਿਆ ਲੱਤਾਂ ਦੇ ਵਿੱਚੋਂ। ਮਗਰ ਮੈਂ ਕਿਹਾ, ਨਹੀਂ ਜੀ, ਮੈਂ ਤਾਂ ਦੌੜਾਂਗਾ ਚਾਹੇ ਕੁਝ ਵੀ ਹੋਵੇ। ਤੇ ਮੈਂ ਟਰਾਇਲ ਦਿੱਤੇ ਤੇ ਮੈਂ ਉੱਥੇ ਫਸਟ ਆਇਆ। ਤੇ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਜੈਲਸੀ ਜਿਹੜੀ ਹੈ ਉਹ ਹਰ ਫੀਲਡ ਵਿੱਚ ਹੈਗੀ।
ਜੀ ਜੀ
ਅਗਰ ਉਹਦੇ ਚ ਜਿਹੜਾ ਇਨਸਾਨ ਨਿਕਲਦਾ ਹੈ, ਉਹ ਹੀ ਇਨਸਾਨ ਬਣਦਾ ਹੈ। ਅੱਗ ਦੇ ਵਿੱਚੋਂ ਜਿਹੜਾ ਇਨਸਾਨ ਨਿਕਲ ਕੇ ਅੱਗੇ ਵੱਧਦਾ ਹੈ ਨਾ, ਉਹ ਇਨਸਾਨ ਬਣਦਾ ਹੈ।
ਅੱਜ ਅਖੀਰ ਦੇ ਵਿੱਚ ਤੁਸੀਂ ਸਾਡੇ ਜਿਹੜੇ ਐਥਲੀਟਸ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਕੀ ਨਸੀਹਤ ਹੈ ਤੁਹਾਨੂੰ?
ਗੱਲ ਇਹ ਹੈ ਕਿ ਬਈ ਮੈਂ ਪਿਛਲੇ ਅਗਸਤ ਦੇ ਵਿੱਚ ਟੋਰਾਂਟੋ ਦੇ ਵਿੱਚ ਸੀ ਔਰ ਮੈਂ ਤੁਹਾਡੀ ਪ੍ਰੀਮੀਅਰ ਨੂੰ ਉੱਥੇ ਮਿਲਿਆ। ਔਰ ਪ੍ਰੀਮੀਅਰ ਨੇ ਮੈਨੂੰ ਇੱਕ ਖੁਆਇਸ਼ ਜ਼ਾਹਿਰ ਕੀਤੀ ਕਿ ਮਿਲਖਾ ਸਿੰਘ ਜੀ, ਮੈਂ ਤੁਹਾਡੇ ਨਾਲ ਉੱਥੇ ਲੇਕ ਤੇ ਦੌੜਨਾ ਚਾਹੁੰਦੀ ਹਾਂ।
ਅੱਛਾ ਜੀ।
ਤੇ ਜਦ ਆਈ ਉਹ, ਕਰੀਬਨ ਇੱਕ ਮਹੀਨਾ ਪਹਿਲੇ ਦੀ ਗੱਲ ਹੈ, ਆਈ ਉੱਥੇ ਚੰਡੀਗੜ੍ਹ ਔਰ ਵਾਕਈ ਆ ਕੇ ਮੇਰੇ ਨਾਲ ਲੇਕ ਦੇ ਉੱਤੇ ਦੌੜੀ।
Kathleen Wynne.
Kathleen Wynne. ਤੇ ਮੈਂ ਉੱਥੇ ਵੀ ਪੰਜਾਬੀਆਂ ਨੂੰ ਗੱਲ ਕਹਿ ਕੇ ਆਇਆ ਸੀ, ਜਿਹੜੀ ਗੱਲ ਤੁਸੀਂ ਮੈਥੋਂ ਕਹਾਉਣਾ ਚਾਹੁੰਦੇ ਹੋ। ਮੈਂ ਕਿਹਾ ਸੀ ਵੀ ਮਿਲਖਾ ਸਿੰਘ ਬਾਰ-ਬਾਰ ਤਾਂ ਤੁਹਾਨੂੰ ਮਿਲ ਨਹੀਂ ਸਕਦਾ। ਹੁਣ ਮਿਲਖਾ ਸਿੰਘ ਵੈਨਕੂਵਰ ਆਇਆ, ਮੈਂ ਸਮਝਦਾ ਕਿ ਅਗਰ ਨੈਕਸਟ ਕੋਈ ਜਨਮ, ਮੈਂ ਤਾਂ ਬਲੀਵ ਨਹੀਂ ਕਰਦਾ ਵੀ ਹੈ, ਜੋ ਕੁਝ ਹੈ ਹੁਣੀ, ਜੋ ਹੁਣ ਆਪਾਂ ਬੈਠੇ ਹਾਂ।
Here and now.
ਨਾਓ। ਅਕਬਰ ਬਾਦਸ਼ਾਹ ਨੇ ਵੀ ਇਹੋ ਕਿਹਾ ਸੀ ਕਿ ਝੂਠੀਆਂ ਗੱਲਾਂ ਨੇ ਕਿ ਅਗਲਾ ਜਨਮ ਵੀ ਕੋਈ ਹੈਗਾ, ਤੇ ਪਿੱਛੇ ਤਾਂ ਪਾਸਟ ਹੋ ਹੀ ਗਿਆ। ਤੁਸੀਂ ਕਹੋਗੇ ਅੱਜ ਕੱਲ ਮੈਂ ਚਲਾ ਜਾਵਾਂਗਾ, ਤੁਸੀਂ ਕਹੋ ਜੀ ਮਿਲਖਾ ਸਿੰਘ ਆਏ ਸੀ। ਤੇ ਮੈਂ ਸਾਰੇ ਪੰਜਾਬੀ ਭਰਾਵਾਂ ਨੂੰ, ਸਾਰੇ ਇੰਡੀਅਨਸ ਨੂੰ ਇੱਕ ਗੱਲ ਕਹਿਣੀ, ਉਹ ਇਹ ਕਹਿਣੀ ਹੈ ਕਿ ਤੁਸੀਂ ਆਪਣੇ ਬੱਚੇ ਅੱਗੇ ਵਧਾਣੇ, ਚਾਹੇ ਪੜ੍ਹਾਈ 'ਚ ਨੇ, ਚਾਹੇ ਉਹ ਖੇਲਾਂ 'ਚ ਨੇ, ਕਿਸੇ ਪਾਸੇ ਵੀ ਤੁਰਦੇ ਨੇ ਬੱਚੇ, ਕਿਉਂਕਿ ਜਦ ਤੱਕ ਜਿਹੜਾ ਬੱਚਾ, ਜਿੰਨਾ ਬੱਚਾ ਹਾਰਡ ਵਰਕ ਕਰਦਾ, ਉਹਦੇ ਨਾਲੋਂ ਡਬਲ ਹਾਰਡ ਵਰਕ ਮਾਪੇ ਨੂੰ ਕਰਨਾ ਪੈਂਦਾ, ਤਾਂ ਜਾ ਕੇ ਬੱਚੇ ਦੀ ਜ਼ਿੰਦਗੀ ਬਣਦੀ। ਤੇ ਮੈਂ ਤੁਹਾਡੇ ਲੋਕਾਂ ਨੂੰ ਇਹ ਕਹਿ ਕੇ ਜਾਵਾਂਗਾ, ਕਿਉਂਕਿ ਇੱਥੇ ਪੈਸੇ ਦੀ ਤਾਂ ਕਮੀ ਨਹੀਂ, ਪੈਸਾ ਹਰ ਆਦਮੀ ਕੋਲ ਇੱਥੇ ਹੈਗਾ, ਲੇਟੈਸਟ ਟੈਕਨੀਕ ਵੀ ਤੁਹਾਡੇ ਕੋਲ ਹੈਗੀ ਹੈ, ਸਟੇਡੀਅਮ ਵੀ ਤੁਹਾਡੇ ਕੋਲ ਹੈਗੇ, ਕੋਚਿਸ ਵੀ ਤੁਹਾਡੇ ਕੋਲ, ਗਾਈਡੈਂਸ ਇੱਥੇ ਪੂਰੀ ਹੈਗੀ। ਮੈਂ ਇਹ ਚਾਹਾਂਗਾ ਕਿ ਜਿਹੜੇ ਵੱਡੇ ਵੱਡੇ ਤੁਹਾਡੇ ਕੰਪਨੀਆਂ ਵਾਲੇ ਹੈਗੇ ਆਦਮੀ, ਜਿਨ੍ਹਾਂ ਕੋਲ ਕਾਫੀ ਪੈਸਾ ਹੈ, ਕੋਈ ਹਾਕੀ ਦੀ ਟੀਮ ਅਡਾਪਟ ਕਰ ਲਵੇ, ਕੋਈ ਫੁੱਟਬਾਲ ਦੀ ਟੀਮ ਅਡਾਪਟ ਕਰ ਲਵੇ, ਕੋਈ ਐਥਲੈਟਿਕ ਦੇ ਵਿੱਚ ਕੋਈ ਐਥਲੀਟ ਦੋ ਚਾਰ ਫੜ ਲਵੇ। ਮੈਂ ਇਹ ਚਾਹਨਾ ਕਿ ਵੀ ਤੁਸੀਂ ਅਗਰ ਦੋ ਚਾਰ ਮੁੰਡੇ ਵੀ ਇੱਥੋਂ ਕੱਢ ਦਿੰਦੇ ਹੋ ਕਿ ਸਾਡੇ ਦੇਸ਼ ਦਾ ਨਾਂ ਕਿੱਥੇ ਜਾਏ।
ਜੀ ਜੀ ਜੀ
ਤੇ ਮੈਂ ਸਾਰਿਆਂ ਨੂੰ ਇਹ ਗੱਲ ਕਹਿ ਕੇ ਜਾਵਾਂਗਾ ਕਿ ਤੁਸੀਂ ਮਿਹਰਬਾਨੀ ਕਰਕੇ ਆਪਣੇ ਬੱਚਿਆਂ ਨੂੰ ਦੇਖੋ ਜੀ, ਬੱਚੇ ਦੀ ਜ਼ਿੰਦਗੀ ਤਦ ਬਣਦੀ ਹੈ ਅਗਰ ਮਾਂ ਜਾਂ ਪਿਓ ਇੰਟਰਸਟ ਲਏਗਾ।
ਬਿਲਕੁਲ।
ਤੁਸੀਂ ਬੱਚੇ ਨੂੰ ਟੈਨਿਸ ਖਿਲਾਣੀ ਹੈ, ਬੈਡਮਿੰਟਨ ਖਿਲਾਣੀ ਹੈ, ਹਾਕੀ ਖਿਲਾਣੀ ਹੈ, ਮਾਂ ਜਾਂ ਪਿਓ ਹਰ ਵਕਤ ਨਾਲ ਹੋਣਾ ਚਾਹੀਦਾ।
ਲੋਕ ਇੱਥੇ ਬਿਜ਼ੀ ਨੇ, ਇਹਦੇ 'ਚ ਕੋਈ ਸ਼ੱਕ ਨਹੀਂ, ਪਰ ਮੈਂ ਇਹ ਚਾਹਾਂਗਾ ਕਿ ਤੁਸੀਂ ਅਕੈਡਮੀਜ਼ ਖੋਲ੍ਹੋ, ਜਿਹਦੇ 'ਚ ਫੁੱਟਬਾਲ ਦੀ ਅਕੈਡਮੀ, ਹਾਕੀ ਦੀ ਅਕੈਡਮੀ, ਐਥਲੈਟਿਕ ਦੀ ਅਕੈਡਮੀ, ਉਹਦੇ ਵਿੱਚ ਬੱਚੇ ਪਾਓ, ਜਿੱਥੇ ਕਿ ਪੜ੍ਹਾਈ ਦਾ ਵੀ ਇੰਤਜ਼ਾਮ ਹੋਵੇ, ਟ੍ਰੇਨਿੰਗ ਦਾ ਇੰਤਜ਼ਾਮ ਹੋਵੇ, ਖਾਣ ਦਾ ਇੰਤਜ਼ਾਮ ਹੋਵੇ ਤੇ ਅੱਗੇ ਬੱਚੇ ਵਧਣ, ਅੱਗੇ ਵੱਧ ਕੇ ਸਾਡੇ ਪੰਜਾਬ ਦਾ ਤੇ ਸਾਡੇ ਦੇਸ਼ ਦਾ ਨਾਮ ਉੱਚਾ ਕਰਨ, ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੋਈ।
ਸਰ ਮਿਲਖਾ ਸਿੰਘ ਜੀ, ਬਹੁਤ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ।
Thank you very much Thind ਜੀ, ਤੁਹਾਡੀ ਬਹੁਤ ਤੁਸੀਂ ਮੈਨੂੰ ਇੱਜ਼ਤ ਔਰ ਮਾਣ ਦਿੱਤਾ ਹੈ।
ਮਿਹਰਬਾਨੀ।
ਮੇਰੀਆਂ ਬੈਸਟ ਵਿਸ਼ਿਜ਼ ਤੁਹਾਡੇ ਰੇਡੀਓ ਨੂੰ।
Thank you ਜੀ।
Thank you.
ਇਹ ਗੱਲਬਾਤ ਸਰਦਾਰ ਮਿਲਖਾ ਸਿੰਘ, Flying Sikh, living legend, ਕਰ ਰਹੇ ਸਨ ਸਾਡੇ ਸਟੂਡੀਓਜ਼ ਦੇ ਵਿੱਚ।